ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਅਮਰਤ ਧਾਲੀਵਾਲ। ਦੋਸਤੋ, ਅਕਸਰ ਅਸੀਂ ਦੇਖਦੇ ਹਾਂ ਕਿ ਅੱਜ ਕਿਸੇ ਵੀ ਮਨੁੱਖ ਕੋਲ ਖੁੱਲ੍ਹਾ ਸਮਾਂ ਨਹੀਂ ਹੈਗਾ। ਕੰਮ ਧੰਦਿਆਂ ਦੇ ਵਿੱਚ ਲੋਕ ਇੰਨੇ ਕੁ ਰੁੱਝੇ ਹੋਏ ਹਨ ਕਿ ਉਹਨਾਂ ਕੋਲ ਆਪਣੇ ਪਰਿਵਾਰ ਲਈ ਵਕਤ ਕੱਢਣਾ ਵੀ ਔਖਾ ਜਿਹਾ ਹੁੰਦਾ ਜਾ ਰਿਹਾ ਹੈ। ਪਰ ਸਮਾਜ ਦੇ ਵਿੱਚ ਕੁਝ ਅਜਿਹੇ ਨੌਜਵਾਨ ਹੁੰਦੇ ਹਨ ਜੋ ਸਮਾਜ ਲਈ ਜਾਂ ਕੁਦਰਤ ਲਈ ਸਮਾਂ ਕੱਢਦੇ ਹਨ। ਇਹ ਪਲ ਬਹੁਤ ਘੱਟ ਨੌਜਵਾਨਾਂ ਦੇ ਹਿੱਸੇ ਆਉਂਦੇ ਹਨ। ਜੇ ਗੱਲ ਕਰੀਏ ਆਪਾਂ ਬਰਨਾਲਾ ਜ਼ਿਲ੍ਹੇ ਦੇ ਪਿੰਡ ਧੌਲਾ ਦੀ, ਇੱਥੋਂ ਦਾ ਇੱਕ ਨੌਜਵਾਨ Sandeep ਧੌਲਾ ਪੰਛੀਆਂ ਲਈ ਆਪਣੀ ਜਵਾਨੀ ਦਾ ਕੀਮਤੀ ਵਕਤ ਕੱਢ ਰਿਹਾ ਹੈਗਾ। ਉਸ ਨੌਜਵਾਨ ਨੇ ਜਿੱਥੇ ਅਲੋਪ ਹੋ ਰਹੇ ਪੰਛੀਆਂ ਨੂੰ ਬਚਾਉਣ ਲਈ ਯਤਨ ਕੀਤੇ ਹੋਏ ਹਨ, ਉੱਥੇ ਵੱਡੀ ਤਾਦਾਦ ਦੇ ਵਿੱਚ ਇਲਾਕੇ ਵਿੱਚ, ਸਮਾਜ ਵਿੱਚ ਦੂਰ ਦੂਰ ਤੱਕ ਰੁੱਖ ਲਗਾਉਣ ਦਾ ਬੀੜਾ ਵੀ ਚੁੱਕਿਆ ਹੋਇਆ ਹੈ। ਮੇਰੇ ਨਾਲ ਹੈ ਇਸ ਵੇਲੇ ਉਹ ਨੌਜਵਾਨ Sandeep ਧੌਲਾ। Sandeep ਜੀ, ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਬਾਈ ਜੀ, ਧਾਲੀਵਾਲ ਸਾਹਿਬ, ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਨਗਰ ਦੇ ਵਿੱਚ ਆਏ।
ਜੀ।
ਬਹੁਤ ਮਿਹਰਬਾਨੀ ਜੀ।
Sandeep ਜੀ, ਤੁਸੀਂ ਸਾਨੂੰ ਇਹ ਦੱਸੋ ਕਿ ਤੁਸੀਂ ਸਭ ਤੋਂ ਪਹਿਲਾਂ ਤੁਹਾਡੇ ਮਨ ਦੇ ਵਿੱਚ ਕਦੋਂ ਖਿਆਲ ਆਇਆ, ਤੁਹਾਡਾ ਪੰਛੀਆਂ ਪ੍ਰਤੀ ਪ੍ਰੇਮ ਕਿਵੇਂ ਜਾਗਿਆ?
ਅਸਲ ਵਿੱਚ ਬਾਈ ਜੀ, ਜਦੋਂ ਨਾ ਕਿਸੇ ਇਨਸਾਨ ਦਾ ਪਹਿਲਾਂ ਹੀ ਹੁੰਦਾ ਰੁਝਾਨ, ਪਹਿਲਾਂ ਮੈਨੂੰ ਐਂ ਹੁੰਦਾ ਸੀ ਵੀ ਆਪਣੇ ਘਰੇ ਕਬੂਤਰ ਹੋਣ, ਮੈਨੂੰ ਬੜਾ ਵਧੀਆ ਲੱਗਦਾ ਸੀ।
ਜੀ।
ਜਿੱਥੇ ਜਿਨ੍ਹਾਂ ਦੇ ਕੋਈ ਰੱਖੇ ਹੁੰਦੇ, ਮੈਂ ਉਹਨਾਂ ਦੇ ਘਰੇ ਚਲਾ ਜਾਣਾ, ਹੈ ਨਾ।
ਹੂੰ।
ਜਾਂ ਆਪਣੇ ਪੁਰਾਣੇ ਘਰ ਹੈਗੇ ਸੀ, ਉੱਥੇ ਛੱਤਾਂ ਦੇ ਵਿੱਚ ਚਿੜੀਆਂ ਨੂੰ ਆਪਾਂ ਅਕਸਰ ਹੀ ਵੇਖਦੇ ਹੁੰਦੇ ਸੀ ਵੀ ਚਿੜੀਆਂ ਕਿੰਨੀਆਂ ਉੱਥੇ ਆਲ੍ਹਣੇ ਬਣਾਉਂਦੀਆਂ ਸੀ, ਹੈ ਨਾ। ਅਤੇ ਇੱਕ ਆਪਣੇ ਬੇਲ ਲੱਗੀ ਹੁੰਦੀ ਸੀ ਜੀ, ਉਹਦੇ 'ਤੇ ਵੀ 50-60 ਚਿੜੀਆਂ ਆਮ ਹੀ ਰਹਿੰਦੀਆਂ ਸੀ। ਜਿਹੜੇ ਘਰਾਂ ਦੇ ਵਿੱਚ ਸਪੇਸ ਮਿਲ ਜਾਂਦੀ ਹੈ ਇਹਨਾਂ ਨੂੰ ਰਹਿਣ ਦੇ ਲਈ ਜਾਂ ਵੀ ਚਿੜੀਆਂ ਨੂੰ ਲੁਕਣ ਦੇ ਲਈ ਜਗ੍ਹਾ ਮਿਲ ਜਾਂਦੀ ਹੈ, ਉਹ ਘਰਾਂ ਦੇ ਵਿੱਚ ਇਹ ਸੇਫ ਫੀਲ ਕਰਦੀਆਂ ਨੇ। ਸੋ ਆਪਣਾ ਪਹਿਲਾਂ ਇਹ ਨਹੀਂ ਸੀ ਪਤਾ ਆਪਾਂ ਨੂੰ ਵੀ ਇਹਨਾਂ ਨੂੰ ਬਚਾਉਣਾ ਕਿਉਂ ਜ਼ਰੂਰੀ ਆ ਜਾਂ ਕਿਵੇਂ। ਵੈਸੇ ਇਹਨਾਂ ਨਾਲ ਲਗਾਵ ਹੈਗਾ ਸੀ, ਚੰਗੀਆਂ ਲੱਗਦੀਆਂ ਸੀ। ਜਿੱਥੇ ਆਪਾਂ ਨੂੰ ਐਂ ਲੱਗਦਾ ਵੀ ਇੱਥੇ ਜਿਹਦਾ ਆਲ੍ਹਣਾ ਹੈਗਾ ਉਹਦੇ ਬੱਚੇ ਵੇਖਣੇ, ਹੈ ਨਾ। ਫਿਰ ਹੌਲੀ ਹੌਲੀ ਜੀ ਇਸ ਤੋਂ ਬਾਅਦ 2003 ਦੇ ਵਿੱਚ ਇੱਕ ਇੱਦਾਂ ਦਾ ਚੱਲਿਆ ਵੀ ਜਦੋਂ ਕਿਸੇ ਬੱਚੇ ਦਾ ਜਨਮ ਦਿਨ ਹੁੰਦਾ ਸੀ, ਆਪਾਂ ਵੀ ਬੂਟੇ ਲਾਉਣੇ ਆ, ਹੈ ਨਾ।
ਜੀ।
ਅਤੇ ਉਹ ਆਪਾਂ ਬੂਟੇ ਲਾਉਣੇ ਸਟਾਰਟ ਕਰਤੇ ਜੀ।
ਜੀ।
ਫਿਰ ਬੂਟੇ ਲਾਉਂਦੇ ਰਹਿੰਦੇ ਆਪਾਂ। ਫਿਰ ਇਸ ਤੋਂ ਬਾਅਦ ਬੂਟੇ ਲਾਉਂਦੇ ਲਾਉਂਦੇ ਜੀ ਅਸੀਂ ਨੌਜਵਾਨ ਇਕੱਠੇ ਹੋ ਕੇ, ਅਤੇ ਮੈਂ ਜ਼ਿਕਰ ਕਰੂੰਗਾ NSS ਵਾਲੇ ਸਰ ਹੁੰਦੇ ਸੀ ਸਾਡੇ ਸੁਖਵੰਤ ਸਿੰਘ ਜੀ, ਬਾਇਓ ਵਾਲੇ ਪੱਖੋ ਕਲਾਂ, ਉਹਨਾਂ ਨੇ ਸਾਨੂੰ 3-4 ਦੇ ਵਿੱਚ ਜ਼ਿਆਦਾ ਰੁੱਖਾਂ ਵੱਲ ਪ੍ਰੇਰਿਤ ਕੀਤਾ ਸੀ।
ਜੀ। ਜੀ। ਜੀ।
ਅਤੇ ਫਿਰ ਬਾਈ ਮੈਂ ਜਰਨੈਲ ਸਿੰਘ ਹੁੰਦੇ ਸੀ, ਡਾਕਟਰ ਜਰਨੈਲ ਸਿੰਘ, ਬਹੁਤ ਵਧੀਆ ਇਨਸਾਨ ਸੀ, ਉਹ ਵੀ ਬਹੁਤ ਤਹੱਈਆ ਕਰਦੇ ਸੀ, ਉਹਨਾਂ ਨੇ ਵੀ ਸਾਨੂੰ ਜੋੜ ਕੇ ਬਹੁਤ ਰੁੱਖ ਲਗਾਏ, ਹੈ ਨਾ।
ਫਿਰ ਐਂ ਕਰਦੇ ਕਰਦੇ ਜੀ 7-8 ਦੇ ਵਿੱਚ ਜ਼ਿਆਦਾ ਅਸੀਂ ਪੰਛੀਆਂ ਦੇ ਲਈ ਰਹਿਣ ਬਸੇਰੇ ਲਗਾਉਣੇ ਸ਼ੁਰੂ ਕੀਤੇ, ਕਿਉਂਕਿ ਸਾਨੂੰ ਇਹ ਸੀ ਵੀ ਪਹਿਲਾਂ ਚਿੜੀਆਂ ਜ਼ਿਆਦਾ ਹੁੰਦੀਆਂ ਸੀ, ਵੀ ਮੇਨ ਮੇਨ ਘਰਾਂ ਦੇ ਵਿੱਚ ਰਹਿ ਗਈਆਂ, ਵੀ ਜ਼ਿਆਦਾਤਰ ਕਿਉਂ ਨਹੀਂ ਰਹੀਆਂ ਵੀ ਜਿਵੇਂ ਪਹਿਲਾਂ ਹੁੰਦੀਆਂ ਸੀ। ਫਿਰ ਉਹਦੇ ਕਾਰਨ ਲੱਭਣੇ ਸ਼ੁਰੂ ਕੀਤੇ। ਫਿਰ ਹੌਲੀ ਹੌਲੀ ਜੀ ਇੱਦਾਂ ਰੁੱਖ ਲਗਾਉਂਦੇ ਰਹੇ, ਰਹਿਣ ਬਸੇਰੇ ਲਾਉਂਦੇ ਰਹੇ। ਸੋ ਅੱਜ ਤੁਹਾਡੇ ਸਾਹਮਣੇ ਆ ਰਿਜ਼ਲਟ।
ਜੀ।
ਹਾਂਜੀ।
ਹੁਣ ਤੱਕ ਬਾਈ ਜੀ ਤੁਸੀਂ ਕਿੰਨੇ ਕੁ ਪਿੰਡਾਂ ਦੇ ਵਿੱਚ ਇਹ ਜਿਹੜੇ ਆਲ੍ਹਣੇ ਲਗਾ ਚੁੱਕੇ ਹੋਗੇ?
ਅਸਲ ਵਿੱਚ ਬਾਈ ਜੀ ਇਹ ਹੁੰਦਾ ਵੀ ਇਕੱਲਾ ਇਨਸਾਨ ਕੁਝ ਨਹੀਂ ਕਰ ਸਕਦਾ ਹੁੰਦਾ, ਪਰ ਜਦੋਂ ਆਪਾਂ ਕੋਈ ਮਿਸ਼ਨ ਨੂੰ ਲੈ ਕੇ ਚੱਲਦੇ ਹਾਂ, ਕਿਸੇ ਪਿੰਡ ਦੇ ਵਿੱਚ ਆਪਾਂ ਸੈਮੀਨਾਰ ਲਗਾਇਆ, ਕਿਸੇ ਸਕੂਲ ਦੇ ਵਿੱਚ ਆਪਾਂ ਸੈਮੀਨਾਰ ਲਗਾਤਾ, ਕਿਸੇ ਪਿੰਡ ਦੇ ਵਿੱਚ ਆਪਾਂ ਲਾਤਾ, ਵੀ ਮੰਨ ਲਓ ਬਹੁਤ ਸਾਰੇ ਪਿੰਡ ਜਿਵੇਂ ਮੂਸੇ ਪਿੰਡ ਤੋਂ ਜਵਾਹਰਕੇ ਪਿੰਡ ਆਪਾਂ 900 ਦੇ ਤਕਰੀਬਨ ਰਹਿਣ ਬਸੇਰਾ ਲਾਇਆ, ਅਤੇ ਆਪਣੇ ਪਿੰਡ ਦੇ ਵਿੱਚ ਹਜ਼ਾਰਾਂ ਰਹਿਣ ਬਸੇਰਾ ਲੱਗ ਗਿਆ।
ਜੀ।
ਲੋਹੇ ਖੇੜੇ ਲਾਤਾ, ਹੰਡਿਆਇਆ ਹੋ ਗਿਆ, ਛੰਨਾ ਹੋ ਗਿਆ, ਧਨੌਲੇ ਤੱਕ ਸੜਕ ਪੂਰੀ ਲਾਈ ਹੋਈ ਹੈ ਜੀ, ਅਤੇ ਭੈਣੀ ਹੋ ਗਿਆ, ਇੱਦਾਂ ਦੇ ਪਿੰਡਾਂ ਦੇ ਵਿੱਚ ਕਾਨੇਕਾਂ ਤੱਕ ਹੋ ਗਿਆ ਜੀ, ਹੈ ਨਾ।
ਜੀ।
ਕਈ ਹੋਰ ਵੀ ਬਹੁਤ ਸਾਰੇ ਪਿੰਡ ਆ ਜੀ ਵੀ ਜਿਹੜੇ 'ਤੇ ਆਪਾਂ ਵੀ ਕਿਤੇ 20 ਲਾਤੇ, ਕਿਤੇ 50 ਲਾਤੇ, ਜਿਵੇਂ ਆਪਣੇ ਪਿੰਡ ਆ ਗਿਆ ਅਕਾਲਗੜ੍ਹ ਆ ਗਿਆ ਜੀ।
ਜੀ।
ਹਾਂਜੀ, ਕਾਫੀ ਪਿੰਡ ਹੈਗੇ ਆ ਵੀ ਜਿੱਥੇ ਆਪਾਂ ਵੀ ਲਾਉਣ ਗਏ ਹਾਂ ਅਤੇ ਆਪਾਂ ਨੂੰ ਵੇਖ ਕੇ ਹੋਰ ਨੌਜਵਾਨ ਵੀ ਪ੍ਰੇਰਿਤ ਹੋ ਕੇ ਆਪਣੇ ਤੌਰ 'ਤੇ ਲਾਉਣ ਲੱਗਿਆ, ਅਤੇ ਉਹ ਅੱਜ ਦੀ ਘੜੀ ਆਪਣੇ ਤੋਂ ਵੀ ਵੱਧ ਕੰਮ ਕਰਦੇ ਆ।
ਜੀ।
ਹਾਂਜੀ।
ਜੀ। ਫਿਰ ਜਿਹੜਾ ਤੁਹਾਡਾ ਇਹ ਉਪਰਾਲਾ ਹੈਗਾ ਆਲ੍ਹਣੇ ਲਾਉਣ ਦਾ, ਇਹਦੇ ਨਾਲ ਜਿਹੜੇ ਪੰਛੀ ਹੈ, ਕਿਹੜੇ ਕਿਹੜੇ ਪੰਛੀ ਇਹਨਾਂ ਆਲ੍ਹਣਿਆਂ ਦੇ ਵਿੱਚ ਰਹਿੰਦੇ ਨੇ?
ਹਾਂਜੀ ਜੀ। ਬਾਈ ਜੀ ਸਾਰੇ ਪੰਛੀ ਆਲ੍ਹਣਿਆਂ ਦੇ ਵਿੱਚ ਨਹੀਂ ਆਉਂਦੇ। ਇਹਨੂੰ ਆਪਾਂ ਆਲ੍ਹਣਾ ਵੀ ਨਹੀਂ ਕਹਿ ਸਕਦੇ, ਇਹਨੂੰ ਆਪਾਂ ਟਿਕਾਣਾ ਕਹਿ ਲਓ, ਇਹਨੂੰ ਰਹਿਣ ਬਸੇਰਾ ਕਹਿ ਲਓ, ਇਹਨੂੰ ਨੈਸਟ ਬਾਕਸ ਕਹਿ ਲਓ।
ਜੀ।
ਇਹ ਆਪਾਂ ਇੱਕ ਸਪੇਸ ਦਿੱਤੀ, ਇੱਕ ਪਲਾਟ ਦਿੱਤਾ ਇਹਨਾਂ ਨੂੰ।
ਜੀ।
ਇਹ ਉਹਨਾਂ ਪੰਛੀਆਂ ਲਈ ਹੈ ਜਿਹੜੇ ਕੈਵਿਟੀ ਬਰਡ ਹੈਗੇ ਆ, ਜਿਹੜੇ ਪਹਿਲਾਂ ਟਿੱਬਿਆਂ ਦੇ ਵਿੱਚ ਰਹਿੰਦੇ ਹੁੰਦੇ ਸੀ ਜਾਂ ਵਿਰਾਸਤੀ ਰੁੱਖਾਂ ਦੀਆਂ ਖੁੱਡਾਂ ਵਿੱਚ ਰਹਿੰਦੇ ਸੀ, ਆਪਣੇ ਟੋਇਆਂ ਵਿੱਚ ਰਹਿੰਦੇ ਸੀ, ਆਪਣੇ ਟੋਏ ਹੁੰਦੇ ਸੀ ਕਾਫੀ ਮਿੱਟੀ ਵਾਲੇ, ਹੈ ਨਾ, ਜਾਂ ਆਪਣੇ ਖੂਹ ਹੁੰਦੇ ਸੀ, ਖੂਹਾਂ ਵਿੱਚ ਰਹਿੰਦੇ ਸੀ।
ਜੀ।
ਫਿਰ ਆਪਣੇ ਨਹਿਰਾਂ ਦੇ ਕੰਢੇ ਕੱਚੇ ਹੁੰਦੇ ਸੀ, ਛੱਪੜਾਂ ਦੇ ਕੰਢੇ ਕੱਚੇ ਸੀ।
ਜੀ।
ਉਹ ਸਾਰੀਆਂ ਜਿਹੜੀਆਂ ਭੜੀਆਂ ਭੜੂਆਂ ਵਿੱਚ ਰਹਿਣ ਵਾਲੇ ਪੰਛੀ ਸੀ, ਉਹ ਆਪਾਂ ਖਤਮ ਕਰਤੇ।
ਜੀ।
ਹੁਣ ਜਿਵੇਂ ਆਪਾਂ ਘਰੇਲੂ ਚਿੜੀ ਦੀ ਗੱਲ ਕਰੀਏ, ਘਰੇਲੂ ਚਿੜੀ ਆਪਣੇ ਰਹਿੰਦੀ ਸੀ ਛੱਤਾਂ ਦੇ ਹੇਠ।
ਜੀ।
ਛੱਤਾਂ ਆਪਾਂ ਪੱਕੀਆਂ ਕਰ ਲਈਆਂ, ਆਪਾਂ ਦਰਵਾਜ਼ੇ ਪੱਕੇ ਕਰ ਲਏ, ਹੈ ਨਾ। ਫਿਰ ਉੱਥੇ ਹੁਣ ਤੁਹਾਨੂੰ ਪਤਾ ਵੀ ਜਦੋਂ ਸਾਰੀਆਂ ਚੀਜ਼ਾਂ ਉਹਨਾਂ ਦੇ ਸੋਰਸ ਹੀ ਆਪਾਂ ਖਤਮ ਕਰਤੇ, ਇਹਦੇ ਕਰਕੇ ਆਪਾਂ ਉਹਨਾਂ ਨੂੰ ਇਹ ਚੀਜ਼ਾਂ ਦਿੱਤੀਆਂ। ਇਹਨਾਂ ਦੇ ਵਿੱਚ ਜਿਵੇਂ ਹੁਣ ਘਰੇਲੂ ਚਿੜੀ ਹੋ ਗਈ, ਬ੍ਰਾਹਮਣੀ ਮੈਣਾ ਹੋ ਗਈ, ਕਾਮਨ ਮੈਣਾ, ਤੋਤਾ, ਕਬੂਤਰ, ਅਤੇ ਉਹ ਮੈਣਾ ਜਿਹੜੀ ਕਹਿ ਰਹੇ ਹਾਂ ਉਹ ਗਿਟਾਰ ਨੂੰ ਕਹਿੰਦੇ ਆ।
ਜੀ।
ਇਹਦੀਆਂ ਵੀ ਆਪਣੇ ਚਾਰ ਕੁ ਪ੍ਰਜਾਤੀਆਂ ਹੈਗੀਆਂ ਨੇ। ਜਿਵੇਂ ਜੰਗਲੀ ਗਿਟਾਰ ਹੋ ਗਈ, ਉਹ ਆਪਣੇ ਰਹਿਣ ਬਸੇਰੇ 'ਚ ਨਹੀਂ ਆਉਂਦੀ, ਡੱਬੀ ਮੈਣਾ ਨਹੀਂ ਆਪਣੇ ਰਹਿਣ ਬਸੇਰੇ 'ਚ ਆਉਂਦੀ।
ਪਰ ਉਹ ਟਿੱਬਿਆਂ ਦਾ ਪੰਛੀ ਸੀ।
ਜੀ।
ਹੁਣ ਅੱਜ ਕੱਲ੍ਹ ਉਹ ਪੁਲਾਂ ਦੇ ਵਿੱਚ ਰਹਿੰਦਾ, ਪੁਲਾਂ ਦੇ ਵਿੱਚ ਖੁੱਡਾਂ ਛੱਡੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਰਹਿੰਦੀਆਂ। ਅਤੇ ਕਈ ਹੁਣ ਡੱਬੀ ਮੈਣਾ ਕਈ ਖੰਭਿਆਂ ਦੇ ਉੱਪਰ ਵੀ ਵਿਚਾਰੀ ਪਾਉਂਦੀ ਆ। ਪਹਿਲਾਂ ਉਹਦੀ ਮਜਬੂਰੀ ਬਣ ਗਈ ਜੀ, ਹੈ ਨਾ, ਪਰ ਉਹ ਸੇਫ ਨਹੀਂ ਰਹਿੰਦਾ, ਜਦੋਂ ਕੋਈ ਹਨੇਰੀ ਆਉਂਦੀ ਆ ਤਾਂ ਉੱਥੇ ਉਹਨਾਂ ਦੇ ਆਲ੍ਹਣੇ ਖਤਮ ਹੋ ਜਾਂਦੇ ਆ।
ਜੀ। ਜੀ।
ਅਤੇ ਫਿਰ ਮੁਨੀਆਂ ਹੋ ਗਈਆਂ ਜੀ, ਮੁਨੀਆਂ ਵੀ ਆ ਜਾਂਦੀਆਂ, ਮੁਨੀਆਂ, ਬੁਲਬੁਲ ਵੀ ਆ ਜਾਂਦੀ ਹੈ, ਘੁੱਗੀ ਟੋਟਰੂ ਆ ਜਾਂਦਾ, ਗਾਨੀ ਵਾਲੀ ਘੁੱਗੀ ਆ ਜਾਂਦੀ ਹੈ।
ਜੀ।
ਅਤੇ ਹੋਰ ਜਿਵੇਂ ਨੀਲਕੰਠ ਹੋ ਗਿਆ ਜੀ, ਅਤੇ ਚੁਗਲ ਹੋ ਗਿਆ, ਉੱਲੂਆਂ ਦੀ ਇੱਕ ਛੋਟੀ ਫੈਮਿਲੀ ਆ, ਸਕੋਪ ਸਾਊਲ ਹੈ, ਇੰਡੀਅਨ ਸਕੋਪ ਸਾਊਲ, ਉਹ ਵੀ ਆਪਣੇ ਰਹਿਣ ਬਸੇਰਿਆਂ 'ਚ ਆਉਂਦਾ।
ਜੀ। ਜੀ।
ਸੋ ਕਾਫੀ ਪ੍ਰਜਾਤੀਆਂ ਹੈਗੀਆਂ ਵੀ ਜੋ ਇਹਨਾਂ ਰਹਿਣ ਬਸੇਰਿਆਂ ਲਗਾਉਣ ਕਰਕੇ ਆਈਆਂ ਨੇ। ਇਹ ਚਿੜੀਆਂ ਦੇ ਵਿੱਚ ਵੀ ਇੱਕ ਸਿੰਧ ਸਪੈਰੋ ਹੁੰਦੀ ਹੈ, ਜਿਹੜੀ ਆਪਣੇ ਪਿੱਛੇ ਤੁਸੀਂ ਵੇਖ ਰਹੇ ਹੋ, ਆਪਣੇ ਗੱਲ ਕਰਦੇ ਪਿੱਛੇ ਆਉਣਗੀਆਂ।
ਜੀ। ਜੀ।
ਉਹ ਸਿੰਧ ਸਪੈਰੋ ਆਪਣੇ ਖੇਤਾਂ ਦੇ ਵਿੱਚ ਰਹਿੰਦੀ ਹੈ ਜ਼ਿਆਦਾਤਰ।
ਜੀ।
ਉਹ ਰਹਿਣ ਬਸੇਰਿਆਂ 'ਚ ਆਉਂਦੀ ਹੈ। ਅਤੇ ਇੱਕ ਘਰੇਲੂ ਚਿੜੀ ਹੁੰਦੀ ਹੈ, ਉਹ ਆਪਣੇ ਪਿੰਡਾਂ ਦੇ ਵਿੱਚ ਸੰਘਣੀ ਆਬਾਦੀ ਦੇ ਵਿੱਚ ਰਹਿੰਦੀ, ਉਹ ਵੀ ਆਪਣੇ ਰਹਿਣ ਬਸੇਰਿਆਂ 'ਚ ਆਉਂਦੀਆਂ ਨੇ।
ਜੀ। ਜੀ।
ਸੋ ਕੋਈ ਪੰਛੀ ਰੁੱਖ ਲਗਾ ਕੇ ਆਉਂਦਾ, ਜਿਵੇਂ ਹੁਣ ਬੇਰੀ ਲਗਾਤੀ ਆਪਾਂ, ਕਿੱਕਰ ਲਗਾਤੀ, ਹੋਰ ਜਿਵੇਂ ਟਾਹਲੀ, ਪਿਲਕਣ, ਕਚਨਾਰ, ਨਿੰਮ ਹੋ ਗਈ, ਹੈ ਨਾ, ਉਹਨਾਂ ਦੇ ਉੱਪਰ ਜਿਵੇਂ ਬਿਜੜੇ ਆ ਜਾਂਦੇ ਆ।
ਜੀ।
ਬਿਜੜਿਆਂ ਦੇ ਆਪਾਂ ਜੇ ਕਹਿ ਦਈਏ ਵੀ ਬਿਜੜਿਆਂ ਲਈ ਆਪਾਂ ਰਹਿਣ ਬਸੇਰੇ ਲਾ ਦਈਏ, ਉਹ ਆਪਣੇ ਰਹਿਣ ਬਸੇਰੇ ਚਾਹਣਗੇ? ਨਹੀਂ ਆਉਂਦੇ।
ਜੀ।
ਉਹਨਾਂ ਨੂੰ ਮਟੀਰੀਅਲ ਦੀ ਜ਼ਰੂਰਤ ਹੈ।
ਜੀ।
ਜਿਵੇਂ ਕਿ ਆਪਾਂ ਉਹਨਾਂ ਲਈ ਗੰਨੇ ਦੇ ਆਗ, ਖਜੂਰ ਹੋ ਗਈ, ਜਾਂ ਆਪਣੇ ਮੱਕੀ, ਚਰੀ, ਬਾਜਰਾ, ਜਿੱਥੋਂ ਸਰਕੰਡਾ ਹੋ ਗਿਆ, ਜਿੱਥੋਂ ਵੀ ਉਹਨਾਂ ਨੂੰ ਮਟੀਰੀਅਲ ਮਿਲਦਾ, ਉਹ ਉਹਨੂੰ ਬੁਣ ਕੇ ਹੀ ਉਹ ਆਲ੍ਹਣਾ ਤਿਆਰ ਕਰਦੇ ਆ।
ਜੀ।
ਹਾਂਜੀ।
ਜੀ। ਇੱਕ ਮੈਨੂੰ ਇਹ ਦੱਸੋ Sandeep ਵੀ ਜਿੱਥੇ ਤੁਸੀਂ ਜਿੱਥੇ ਜਿੱਥੇ ਆਲ੍ਹਣੇ ਲਾਏ ਨੇ, ਉੱਥੇ ਉੱਥੇ ਕੋਈ ਪੰਛੀਆਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ?
ਜੀ, ਹੁਣ ਜੀ ਵਾਧਾ ਹੋਣਾ ਹੀ ਹੈ। ਜਦੋਂ ਇੱਕ ਪੰਛੀ ਨੂੰ ਬਰੀਡਿੰਗ ਲਈ ਜਗ੍ਹਾ ਨਹੀਂ ਸੀ ਮਿਲ ਰਹੀ, ਆਪਾਂ ਜਗ੍ਹਾ ਪ੍ਰੋਵਾਈਡ ਕਰਵਾਤੀ, ਉਹਨੇ ਆਪਣੇ ਆਪ ਵਧਣਾ ਹੀ ਵਧਣਾ। ਹੁਣ ਤੁਸੀਂ ਆਪਾਂ ਸਿੰਧ ਸਪੈਰੋ ਜਾਂ ਹਾਊਸ ਸਪੈਰੋ ਦੇਖਦੇ ਹਾਂ, ਉਹ ਜਦੋਂ ਬਰੀਡਿੰਗ ਕਰਦੇ ਆ, ਇੱਕ ਸਾਲ ਵਿੱਚ 3-4 ਵਾਰੀ ਬਰੀਡਿੰਗ ਕਰ ਲੈਂਦੀਆਂ। 3 ਵਾਰ ਤਾਂ ਕਰਨੀ ਕਰਨੀ ਆ, 4 ਵਾਰ ਵੀ ਬਰੀਡਿੰਗ ਕਰ ਲੈਂਦੀਆਂ। ਇੱਕ ਵਾਰਾਂ ਦੇ ਵਿੱਚ 3 ਬੱਚੇ ਤਾਂ ਉਹਨਾਂ ਦੇ ਬਚਦੇ ਹੀ ਬਚਦੇ ਆ।
ਜੀ।
ਅਤੇ ਹੁਣ ਤੁਸੀਂ ਐਂ ਦੇਖੋ, ਜੇ 3 ਵਾਰ ਬਰੀਡਿੰਗ ਕੀਤੀ ਤਾਂ 9 ਬੱਚੇ ਬਚ ਗਏ, ਇੱਕ ਰਹਿਣ ਬਸੇਰਾ 9 ਬੱਚੇ ਬਚਾ ਦਿੰਦਾ।
ਜੀ।
ਅਤੇ ਕਿੰਨੇ ਆਪਣੇ ਰਹਿਣ ਬਸੇਰੇ ਲੱਗੇ ਆ, ਉਹਦੇ ਵਿੱਚ ਕਿੰਨੇ ਬੱਚੇ ਬਚਣਗੇ, ਗਿਣਤੀ ਤਾਂ ਵਧਣੀ ਵਧਣੀ ਹੈ।
ਜੀ।
ਹਾਂਜੀ।
ਇਸ ਮੁਹਿੰਮ ਦੇ ਵਿੱਚ ਤੁਹਾਡੇ ਨਾਲ ਕਿੰਨੇ ਕੁ ਲੋਕ ਜੁੜੇ ਹੋਏ ਨੇ, ਜਾਂ ਜਦੋਂ ਤੁਸੀਂ ਬਾਹਰ ਜਾ ਕੇ ਨੈਸਟ ਲਾਉਂਦੇ ਹੋਗੇ, ਉੱਥੇ ਮਤਲਬ ਲੋਕ ਆਪਣੀ ਤਰਫ ਤੋਂ ਤੁਹਾਡੇ ਨਾਲ ਸੰਪਰਕ ਕਰਦੇ ਨੇ ਜਾਂ ਤੁਸੀਂ ਖੁਦ ਲਾ ਕੇ ਆਉਂਦੇ ਹੋ?
ਜੀ। ਅਸਲ 'ਚ ਬਾਈ ਜੀ ਗੱਲ ਇਹ ਹੁੰਦੀ ਆ, ਅਸੀਂ ਜਦੋਂ ਸਾਡੇ ਨਾਲ ਸੰਪਰਕ ਕਰਦੇ ਅਸੀਂ ਤਾਂ ਇਹੀ ਕਹਿੰਦੇ ਆ ਵੀ ਤੁਸੀਂ ਵੇਸਟ ਮਟੀਰੀਅਲ ਦੇ ਰਹਿਣ ਬਸੇਰੇ ਲਗਾ ਲਓ, ਵੀ ਇਹ ਜ਼ਰੂਰੀ ਨਹੀਂ ਹੈਗੇ ਤੁਸੀਂ ਲੱਕੜ ਦੇ ਲਾਉਣੇ ਆ ਜਾਂ ਕੋਈ ਖਰਚਾ ਕਰਨਾ।
ਜੀ।
ਤੁਸੀਂ ਸੁੱਕੇ ਕੱਦੂਆਂ ਨੂੰ ਵਰਤੋਂ ਦੇ ਵਿੱਚ ਲੈ ਸਕਦੇ ਹੋ, ਪਾਈਪਾਂ ਨੂੰ ਲੈ ਸਕਦੇ ਹੋ, ਕੋਈ ਜਾਲੀ ਪਈ ਆ ਤੁਹਾਡੇ ਘਰ ਜਾਂ ਤੁਹਾਡੇ ਆਪਣੇ ਕੋਈ ਮਿੱਟੀ ਦਾ ਘੜਾ ਪਿਆ ਜਾਂ ਪਲਾਸਟਿਕ ਦਾ ਕੋਈ ਗੇਲਣ ਪਿਆ, ਤੁਸੀਂ ਇਹਨਾਂ ਨੂੰ ਵਰਤੋਂ ਦੇ ਵਿੱਚ ਲੈ ਕੇ ਰਹਿਣ ਬਸੇਰੇ ਬਣਾ ਸਕਦੇ ਹੋ ਇਹਨਾਂ ਨੂੰ ਪੰਛੀਆਂ ਦੇ। ਜਿਵੇਂ ਬੂਟਾਂ ਵਾਲਾ ਕੋਈ ਡੱਬਾ ਪਿਆ, ਕੋਈ ਵੀ ਇੱਦਾਂ ਦੀ ਸਪੇਸ ਹੋਣੀ ਚਾਹੀਦੀ।
ਜੀ।
ਇਹਨਾਂ ਨੂੰ ਆਪਾਂ ਸਿਰਫ ਇੱਕ ਪਲਾਟ ਦੇਣਾ, ਇਹਨਾਂ ਨੇ ਰਹਿਣ ਆਲ੍ਹਣਾ ਆਪ ਤਿਆਰ ਕਰ।
ਜੇ ਮੋਟੀ ਜਿਹੀ ਗੱਲ ਕਰੀਏ ਤਾਂ ਤੁਹਾਡੇ ਜਿਹੜੇ ਰਹਿਣ ਬਸੇਰੇ ਨੇ, ਇਹਨਾਂ 'ਚ ਕਿਹੜੇ ਕਿਹੜੇ ਪੰਛੀ ਰਹਿੰਦੇ ਨੇ ਅੱਜ ਕੱਲ੍ਹ?
ਇਹਨਾਂ ਵਿੱਚ ਜੀ ਮੈਂ ਪਹਿਲਾਂ ਦੱਸ ਚੁੱਕਿਆ ਜੀ ਵੀ ਆਪਣੇ ਉੱਲੂ ਫੈਮਿਲੀ ਹੋ ਗਈ ਜੀ, ਅਤੇ ਉੱਲੂ ਫੈਮਿਲੀ ਛੋਟਾ ਪੰਛੀ ਹੈ ਇੱਕ ਕੋਚਰ, ਉਹ ਹੋ ਗਿਆ, ਜਿਵੇਂ ਕਾਮਨ ਮੈਨਾ ਹੋ ਗਈ, ਬ੍ਰਾਹਮਣੀ ਮੈਨਾ ਹੋ ਗਈ, ਅਤੇ ਤੋਤਾ ਹੋ ਗਿਆ, ਨੀਲਕੰਠ ਹੋ ਗਿਆ, ਸਿੰਧ ਸਪੈਰੋ, ਹਾਊਸ ਸਪੈਰੋ, ਮੁਨੀਆਂ ਹੋ ਗਈਆਂ, ਇੱਦਾਂ ਦੇ ਬਹੁਤ ਸਾਰੇ ਪੰਛੀ ਰਹਿੰਦੇ, 15-16 ਫੈਮਲੀਆਂ ਰਹਿੰਦੀਆਂ ਨੇ
ਜੀ। ਤੇ ਜੇ ਇੱਕ ਮੈਂ ਤੁਹਾਨੂੰ ਹੋਰ ਸਵਾਲ ਪੁੱਛਾਂ ਵੀ ਇਹ ਪੰਛੀਆਂ ਦੇ ਅਲੋਪ ਹੋਣ ਦਾ ਕਾਰਨ ਤੁਸੀਂ ਕੀ ਮੰਨਦੇ ਹੋ?
ਜੀ।
ਪੰਛੀਆਂ ਦੀ ਗਿਣਤੀ ਕਿਉਂ ਘੱਟ ਗਈ? ਕੀ ਕਾਰਨ ਨੇ ਉਹਨਾਂ ਦੇ ਘਟਣ ਦੇ?
ਅਸਲ ਵਿੱਚ ਜੀ ਜੇ ਮਨੁੱਖ ਕੁਦਰਤ ਨਾਲ ਛੇੜਛਾੜ ਨਾ ਕਰਦਾ, ਨਾ ਆਪਾਂ ਨੂੰ ਰਹਿਣ ਬਸੇਰੇ ਲਾਉਣ ਦੀ ਲੋੜ ਸੀ, ਨਾ ਪਾਣੀ ਰੱਖਣ ਦੀ ਲੋੜ ਸੀ, ਨਾ ਚੋਗਾ ਪਾਉਣ ਦੀ ਲੋੜ ਸੀ। ਜਦੋਂ ਮਨੁੱਖ ਨੇ ਕੁਦਰਤ ਨਾਲ ਛੇੜਛਾੜ ਕੀਤੀ ਤਾਂ ਉਹ ਪੰਛੀ ਅਲੋਪ ਹੋਣੇ ਸ਼ੁਰੂ ਹੋ ਗਏ। ਜ਼ਿਆਦਾ ਪੰਛੀਆਂ ਦੇ ਉੱਤੇ, ਹਰ ਇੱਕ ਪੰਛੀਆਂ ਦੀ ਪ੍ਰਜਾਤੀ ਦੇ ਉੱਪਰ ਹੀ ਫਰਕ ਪਿਆ। ਮੈਂ ਪਹਿਲਾਂ ਵਿਜੜੇ ਦੀ ਗੱਲ ਕੀਤੀ ਆ ਵੀ ਜੇ ਉਹਦੇ ਕੋਲ ਮਟੀਰੀਅਲ ਨਹੀਂ ਹੋਊਗਾ, ਪਸੰਦੀਦਾ ਰੁੱਖ ਨਹੀਂ ਹੋਊਗਾ, ਤਾਂ ਉਹ ਕਦੇ ਵੀ ਆਪਣੇ ਆਲ੍ਹਣਾ ਨਹੀਂ ਬਣਾ ਪਾਊਗਾ।
ਜੀ।
ਜਿਵੇਂ ਹੁਣ ਟੇਲਰ ਬਰਡ ਹੋ ਗਿਆ, ਉਹ ਪੱਤਿਆਂ ਨੂੰ ਜੋੜ ਕੇ ਰਹਿਣ ਬਸੇਰਾ ਬਣਾਉਂਦਾ। ਜਦੋਂ ਉਹਨਾਂ ਨੂੰ ਪੱਤਿਆਂ ਨੂੰ ਆਪਾਂ ਜੋੜ ਹੀ ਨਹੀਂ ਪਾਵਾਂਗੇ, ਉਹ ਜਿਹੇ ਦਰਖਤ ਹੀ ਨਹੀਂ ਹੋਣਗੇ, ਫਿਰ ਉਹ ਕਿੱਥੇ ਬਣਾਊ?
ਜੀ।
ਸ਼ੱਕਰਖੋਰਾ ਪੰਛੀ ਆ, ਉਹ ਛੋਟੀਆਂ ਛੋਟੀਆਂ ਰੂੰ ਚੁੱਗ ਚੁੱਗ ਕੇ ਰਹਿਣ ਬਸੇਰਾ ਬਣਾਉਂਦੇ ਆ। ਉਹ ਕਿਸੇ ਨਾ ਕਿਸੇ ਕੋਈ ਤਾਰ ਲਟਕੀ ਜਾਂਦੀ ਆ, ਕੋਈ ਰੱਸੀ ਲਟਕੀ ਜਾਂਦੀ ਹੈ, ਉੱਥੇ ਉਹ ਆਪਣਾ ਰਹਿਣ ਬਸੇਰਾ ਬੁਣਦੇ ਆ, ਹੈ ਨਾ। ਜੇ ਉਹਨਾਂ ਨੂੰ ਮਟੀਰੀਅਲ ਨਹੀਂ ਮਿਲੂਗਾ, ਉਹ ਕਿੱਥੇ ਬਣਾਉਣਗੇ?
ਜੀ।
ਉੱਦਾਂ ਹੀ ਜਿਹੜੇ ਆਪਣੇ ਕੈਬਟੀ ਬਰਡ ਹੈਗੇ ਆ, ਖੁੱਡਾਂ ਵਾਲੇ ਪੰਛੀ, ਜਦੋਂ ਉਹਨਾਂ ਵਾਸਤੇ ਕੋਈ ਸਪੇਸ ਹੀ ਨਹੀਂ ਹੋਊਗੀ, ਉਹ ਕਿੱਥੇ ਬਣਾਉਣਗੇ? ਇਸੇ ਕਰਕੇ ਵੀ ਅਲੋਪ ਹੋਣ ਦਾ ਕਾਰਨ ਇਹੀ ਹੈ ਵੀ ਮਨੁੱਖ ਨੇ ਕੁਦਰਤ ਨਾਲ ਛੇੜਛਾੜ ਜ਼ਿਆਦਾ ਵੱਧ ਚੜ੍ਹ ਕੇ ਕੀਤੀ, ਤਾਂ ਕਰਕੇ ਸਮੱਸਿਆਵਾਂ ਆਈਆਂ ਜੀ।
ਜੀ। ਹਰੀ ਕ੍ਰਾਂਤੀ ਨੂੰ ਵੀ ਤੁਸੀਂ ਮੰਨਦੇ ਹੋ ਇਹਨਾਂ ਦੇ ਅਲੋਪ ਹੋਣ ਦਾ ਕਾਰਨ?
ਦੇਖੋ ਜੀ, ਹਰੀ ਕ੍ਰਾਂਤੀ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਤੋਂ ਹਰੀ ਕ੍ਰਾਂਤੀ ਆਈ ਹੈ, ਜਿੱਥੇ ਜਿੱਥੇ ਜਿਹੜੇ ਜਿਹੜੇ ਏਰੀਆ ਦੇ ਵਿੱਚ ਜੀਰੀ ਨਹੀਂ ਲੱਗਦੀ, ਉੱਥੇ ਪੰਛੀਆਂ ਦੀ ਗਿਣਤੀ ਜ਼ਿਆਦਾ। ਜਦੋਂ ਆਪਣੇ ਹੁਣ ਤੁਹਾਨੂੰ ਪਤਾ ਵੀ ਜਿੱਥੇ ਝੋਨਾ ਲੱਗਣ ਲੱਗ ਜਾਂਦਾ, ਉੱਥੇ ਰੁੱਖ ਰਹਿੰਦੇ ਨਹੀਂ ਹੈਗੇ। ਜਿੱਥੇ ਜਿੱਥੇ ਨਰਮਾ ਹੁੰਦਾ, ਉੱਥੇ ਰੁੱਖ ਜ਼ਿਆਦਾ ਹੁੰਦੇ ਆ।
ਜੀ।
ਹਾਂਜੀ।
ਇੱਕ ਬਾਈ ਜੀ, ਇਹ ਵੀ ਗੱਲ ਆਮ ਧਾਰਨਾ ਹੈਗੀ ਵੀ ਆਲ੍ਹਣੇ ਲੱਗਣ ਨਾਲ ਪੰਛੀ ਆ ਜਿਹੜੇ ਉਹ ਆਲਸੀ ਹੋ ਜਾਂਦੇ ਨੇ, ਇਹਦੇ ਬਾਰੇ ਵੀ ਜ਼ਰੂਰ ਦੱਸੋ।
ਬਾਈ ਜੀ, ਪਹਿਲਾਂ ਵੀ ਆਪਾਂ ਦੱਸ ਚੁੱਕੇ ਹਾਂ ਵੀ ਜੇ ਮਨੁੱਖ ਛੇੜਛਾੜ ਨਾ ਕਰਦਾ ਤਾਂ ਆਪਾਂ ਨੂੰ ਇਹ ਲਾਉਣ ਦੀ ਲੋੜ ਹੀ ਨਹੀਂ ਪੈਣੀ ਸੀ। ਆਲਸੀ ਤਾਂ ਉਹ ਹੁੰਦਾ ਜੀ ਵੀ ਜੇ ਕੋਈ ਹੁਣ ਮੰਨ ਲਓ ਬਿਜੜੇ ਦੇ ਸਾਹਮਣੇ ਤੁਸੀਂ ਕਰੋੜ ਰਹਿਣ ਬਸੇਰਾ ਲਾ ਦਿਓ, ਜਦੋਂ ਉਹਨੂੰ ਉਹਨੇ ਅਡੋਪਟ ਹੀ ਨਹੀਂ ਕਰਨਾ, ਉਹਦੇ ਕੋਲ ਆਪਦਾ ਹੁਨਰ ਹੈਗਾ, ਉਹਨੇ ਆਪ ਤਿਆਰ ਕਰਨਾ। ਜਿਹੜੇ ਪੰਛੀ ਕੁਦਰਤ ਦੇ ਉੱਪਰ ਡਿਪੈਂਡ ਸੀ, ਕੁਦਰਤ ਦੀਆਂ ਬਣਾਈਆਂ ਰੱਖਾਂ ਉੱਤੇ ਡਿਪੈਂਡ ਸੀ। ਹੁਣ ਬਹੁਤ ਸਾਰੇ ਪੰਛੀ ਕਿਲ੍ਹਿਆਂ ਦੇ ਵਿੱਚ, ਹਵੇਲੀਆਂ ਦੇ ਵਿੱਚ ਰਹਿੰਦੇ ਆ।
ਹਾਂ
ਪੁਰਾਣੇ ਆਪਣੇ ਘਰ ਸੀ, ਦੇਖੋ ਉਹਦੇ ਵਿੱਚ ਕਿੰਨੀਆਂ ਖੁੱਡਾਂ ਹੁੰਦੀਆਂ ਸੀ।
ਹਾਂ
ਜਦੋਂ ਆਪਾਂ ਉਹਨਾਂ ਲਈ ਸਾਰੀਆਂ ਚੀਜ਼ਾਂ, ਉਹਨਾਂ ਦੇ ਜਿਹੜੇ ਸੋਰਸ ਸੀ, ਕੁਦਰਤੀ ਸਾਧਨ, ਉਹ ਖਤਮ ਕਰਤੇ, ਫਿਰ ਉਹ ਉਹਨਾਂ ਨੇ ਅਲੋਪ ਹੋਣਾ ਹੀ ਸੀ।
ਹਾਂ
ਆਪਾਂ ਸਿਰਫ ਉਹਨਾਂ ਨੂੰ ਸਪੇਸ ਦਿੱਤੀ ਆ। ਆਲਸੀ ਤਾਂ ਤਾਂ ਹੋਵੇ ਵੀ ਜੇ ਕੋਈ ਪੰਛੀ ਕੋਲੇ ਇਹ ਇੱਕ ਥਾਂ ਹੈਗੀ ਆ, ਉਹ ਛੱਡ ਕੇ ਮਿਹਨਤ ਕਰੀ ਜਾਂਦਾ ਸੀ, ਉਹ ਛੱਡ ਕੇ ਦੂਜੇ ਪਾਸੇ ਜਾ ਰਿਹਾ। ਇਹਦੇ ਵਿੱਚ ਉਹਨੇ ਰਹਿਣ ਬਸੇਰਾ ਆਪ ਤੇ ਰਹਿਣ ਬਸੇਰੇ ਦੇ ਵਿੱਚ ਉਹਨੇ ਆਲ੍ਹਣਾ ਆਪ ਤਿਆਰ ਕਰਨਾ।
ਹਾਂ।
ਹਾਂਜੀ
ਤੇ ਬਾਈ ਜੀ, ਜਿਵੇਂ ਹੁਣ ਤੁਸੀਂ ਇਹ ਕੀਤਾ ਕੰਮ ਵੱਡੇ ਪੱਧਰ ਤੇ ਵੀ ਕੀਤਾ ਗਾ, ਇਸ ਵੇਲੇ ਤੁਸੀਂ ਹੁਣ ਤੱਕ ਕੁੱਲ ਕਿੰਨੇ ਕੁ ਜਿਹੜੇ ਨੈਸਟ ਲਾ ਚੁੱਕੇ ਹੋਗੇ?
ਜੀ। ਬਾਈ ਜੀ, ਪਹਿਲਾਂ ਪਹਿਲਾਂ ਤਾਂ ਗਿਣਤੀ ਹੁੰਦੀ ਆ, ਫਿਰ ਤਾਂ ਗਿਣਤੀ ਭੁੱਲ ਜਾਈਦੀ ਆ, ਹੈ ਨਾ। ਜਦੋਂ ਆਪਾਂ ਲਾਉਣੇ ਆ ਜਿਹੜੇ, ਉਹ ਤਾਂ ਹਜ਼ਾਰਾਂ ਦੀ ਵੀ ਗਿਣਤੀ ਦੇ ਵਿੱਚ ਲੱਗ ਗਏ। ਆਪਾਂ ਨੂੰ ਵੇਖ ਕੇ ਲੱਖਾਂ ਲੋਕਾਂ ਨੇ ਲਾਏ ਆ।
ਜੀ
ਆਪਾਂ ਨੂੰ ਜਦੋਂ ਫੋਟੋਆਂ ਭੇਜਦੇ ਆ, ਵੀਡੀਓ ਭੇਜਦੇ ਆ, ਬਾਈ ਵੀ ਤੁਹਾਡੀ ਵੀਡੀਓ ਦੇਖੀ ਸੀ, ਵੀ ਉਹਨੂੰ ਵੇਖ ਕੇ ਅਸੀਂ ਪ੍ਰੇਰਿਤ ਹੋਏ, ਅਤੇ ਫਿਰ ਖੁਸ਼ੀ ਹੁੰਦੀ ਆ, ਹੈ ਨਾ। ਇੱਦਾਂ ਹੀ ਹਜ਼ਾਰਾਂ ਹੀ ਰੁੱਖ ਲਗਾਤੇ ਜੀ, ਹਜ਼ਾਰਾਂ ਹੀ ਰਹਿਣ ਬਸੇਰੇ ਲਾਤੇ। ਸੋ ਮੈਂ ਤਾਂ ਇਹ ਗੱਲ ਕਹਿਣਾ ਵੀ ਆਪਾਂ ਕੋਈ ਕੁਦਰਤ 'ਤੇ ਅਹਿਸਾਨ ਨਹੀਂ ਕੀਤਾ ਜਾਂ ਕੋਈ ਪੰਛੀਆਂ 'ਤੇ ਅਹਿਸਾਨ ਨਹੀਂ ਕੀਤਾ, ਆਪਾਂ ਹੀ ਉਹਨਾਂ ਦਾ ਨੁਕਸਾਨ ਕੀਤਾ ਸੀ, ਆਪਾਂ ਨੇ ਉਹਨਾਂ ਦੀ ਭਰਪਾਈ ਕਰਨੀ ਪੈਣੀ ਹੈ।
ਜੀ
ਅਤੇ ਜੇ ਆਪਾਂ ਹੁਣ ਆਪਾਂ ਕਹਿ ਦਈਏ ਵੀ ਚਾਰ ਰਹਿਣ ਬਸੇਰੇ ਲਾ ਕੇ ਜਾਂ ਰੁੱਖ ਲਗਾ ਕੇ ਵੀ ਆਪਾਂ ਕੁਦਰਤ ਦਾ ਬਹੁਤ ਵੱਡਾ ਉਹ ਕਰਤਾ, ਕੁਦਰਤ ਦਾ ਆਪਾਂ ਦੇਣ ਦੇ ਨਹੀਂ ਸਕਦੇ ਜੀ। ਬਸ ਐਂ ਆ ਵੀ ਆਪਾਂ ਆਪਦਾ ਯੋਗਦਾਨ ਜਿੰਨਾ ਕੁ ਪਾ ਸਕਦੇ ਹਾਂ ਉਹ ਪਾਈਏ।
ਜੀ।
ਹਾਂਜੀ।
ਫਿਰ Sandeep, ਹੁਣ ਮੈਨੂੰ ਇਹ ਵੀ ਦੱਸੋ ਤੁਸੀਂ ਵੀ ਹੁਣ ਇਸ ਤੋਂ ਬਿਨਾਂ ਤੁਹਾਡੇ ਹੋਰ ਕਿਹੜੇ ਕਿਹੜੇ ਸ਼ੌਂਕ ਹੈ?
ਹੂੰ।
ਕੀ ਰੁੱਖ ਵੀ ਲਗਾਏ ਨੇ ਤੁਸੀਂ punjab ਦੇ ਵਿੱਚ?
ਹਾਂ, ਹਾਂਜੀ, ਰੁੱਖ ਅਤੇ ਰਹਿਣ ਬਸੇਰੇ, ਬਾਕੀ ਜਿਵੇਂ ਜਾਨਵਰ ਆ, ਜਿਵੇਂ ਫੀਮੇਲ ਡੋਗ ਦੀ ਡਿਲੀਵਰੀ ਹੋਈ ਆ, ਉੱਥੇ ਜਿੰਨਾ ਕੁ ਆਪਾਂ ਵੀ ਕਰ ਸਕਦੇ ਹਾਂ, ਕੋਈ ਉਹਨੂੰ ਪ੍ਰਸ਼ਾਦ ਬਣਾ ਕੇ ਪਾਏ ਜਾਂ ਰੋਟੀ, ਦੁੱਧ, ਲੱਸੀ ਉਹ ਪਾਏ, ਉਹ ਵੀ ਕਰਦੇ ਹਾਂ ਜੀ। ਜਾਂ ਕਿਸੇ ਜਾਨਵਰ ਦਾ ਆਪਾਂ ਨੂੰ ਪਤਾ ਲੱਗ ਗਿਆ ਵੀ ਜ਼ਖਮੀ ਆ ਜਾਂ ਕਿਸੇ ਦਾ ਐਕਸੀਡੈਂਟ ਹੋ ਗਿਆ, ਜੇ ਆਪਣੇ ਸਾਹਮਣੇ ਆ ਗਿਆ ਤਾਂ ਜਿੰਨੀ ਹੈਲਪ ਕਰ ਸਕਦੇ ਹਾਂ ਆਪਾਂ ਕਰਦੇ ਹਾਂ, ਹੈ ਨਾ।
ਜੀ।
ਅਤੇ ਬਸ ਇੱਦਾਂ ਜੀ।
ਜਿਵੇਂ ਤੁਸੀਂ ਆਲ੍ਹਣੇ ਲਗਾਏ, ਤੁਹਾਨੂੰ ਪਤਾ ਸੀ ਵੀ ਇੱਥੇ ਆਹ ਜਾਨਵਰ ਰਹਿੰਦੇ ਨੇ, ਕੀ ਕੋਈ ਇਸ ਤਰ੍ਹਾਂ ਦਾ ਪੰਛੀ ਤੁਸੀਂ ਦੇਖਿਆ ਜਿਹੜਾ ਮਤਲਬ ਤੁਹਾਡੀ ਉਮੀਦ ਤੋਂ, ਮਤਲਬ ਤੁਸੀਂ ਸੋਚਿਆ ਵੀ ਯਾਰ ਵੀ ਇਹ ਨਹੀਂ ਸੋਚਿਆ ਇੱਥੇ ਰਹਿਣ ਲੱਗ ਜੂਗਾ, ਕੋਈ ਇਸ ਤਰ੍ਹਾਂ ਦਾ ਪੰਛੀ ਜਿਹੜਾ ਰਹਿਣ ਲੱਗ ਗਿਆ ਹੋਵੇ?
ਜੀ ਜੀ। ਤੁਸੀਂ ਐਂ ਦੇਖੋ ਜੀ ਵੀ ਬ੍ਰਾਹਮਣੀ ਮੈਨਾ ਜਮੀ ਖਤਮ ਸੀ, ਉਹ ਆਪਣੇ ਰਹਿਣ ਬਸੇਰਿਆਂ 'ਚ ਆਉਣੀ ਸ਼ੁਰੂ ਹੋਈ ਹੈ। ਅਤੇ ਸਕੋਪ ਸੌਲ ਆਪਣੇ ਰਹਿਣ ਬਸੇਰਿਆਂ 'ਚ ਆਇਆ, ਚੁਗਲ ਆਪਣੇ ਰਹਿਣ ਬਸੇਰਿਆਂ 'ਚ ਆਇਆ। ਅਤੇ ਵੀ ਇਹ ਪੰਛੀ ਆਪਾਂ ਨੂੰ ਉਮੀਦ ਹੀ ਨਹੀਂ ਹੈਗੀ ਸੀ। ਹਾਊਸ ਸਪੈਰੋ ਅਤੇ ਸਿੰਧ ਸਪੈਰੋ ਦੀ ਵੀ ਉਮੀਦ ਨਹੀਂ ਸੀ। ਹੁਣ ਕਈ ਪਿੰਡਾਂ ਦੇ ਵਿੱਚ ਬਹੁਤ ਸਾਰੇ ਫੋਨ ਆਉਂਦੇ ਆ ਵੀ ਸਾਡੇ ਇੱਥੇ ਹੈ ਨਹੀਂ। ਆਹ ਹੁਣ ਜਿਹੜੀ ਬੋਲ ਰਹੀ ਹੈ ਪਿੱਛੇ, ਸਿੰਧ ਸਪੈਰੋ ਬੋਲ ਰਹੀ ਹੈ।
ਜੀ।
ਅਤੇ ਪਰ ਆਪਣੇ ਰੋਬਿਨ ਆਇਆ ਜੀ, ਰੋਬਿਨ ਪੰਛੀ ਆਪਣੇ ਆਲ੍ਹਣਿਆਂ ਦੇ ਵਿੱਚ ਆਉਂਦਾ ਉਹ।
ਜੀ। ਇਹਨਾਂ ਆਲ੍ਹਣਿਆਂ ਨੂੰ ਕਿਹੜੇ ਕਿਹੜੇ ਪੰਛੀਆਂ ਨੇ ਵੱਧ ਪਸੰਦ ਕੀਤਾ?
ਮੈਂ ਪਹਿਲਾਂ ਜੀ ਗਿਣਤੀ ਕੀਤੀ ਸੀ ਜੀ, ਤਕਰੀਬਨ ਸਾਰੇ ਨੀਲਕੰਠ ਵਗੈਰਾ ਜਿਹੜੇ ਕੈਵਿਟੀ ਬਰਡ ਹੈਗੇ ਆ, 15 ਕੁ ਫੈਮਲੀਆਂ ਨੇ ਪਸੰਦ ਕੀਤਾ ਜੀ ਇਹਨਾਂ ਨੂੰ।
ਜੀ ਜੀ ਜੀ।
ਹਾਂਜੀ।
ਤੇ ਜਦੋਂ ਤੁਸੀਂ ਇਸ ਕੰਮ ਦੇ ਵਿੱਚ ਆਏ, ਤੁਹਾਡਾ ਜਿਹੜਾ ਆਪਦਾ ਨਿੱਜੀ ਕੰਮ ਹੈ ਉਹ ਵੀ ਪ੍ਰਭਾਵਿਤ ਹੋਏ ਹੋਣਗੇ?
ਬਈ ਪ੍ਰਭਾਵਿਤ ਬਹੁਤ ਹੁੰਦੇ ਆ। ਦੇਖੋ, ਮੈਂ ਆਪਣੇ ਪੇਜ ਦੇ ਉੱਪਰ ਵੀ ਕੰਮ ਕਰਦਾ ਅਤੇ ਉਹ ਵੀ ਪ੍ਰਭਾਵਿਤ ਹੁੰਦਾ ਕਿਤੇ ਆਪਾਂ ਇੰਟਰਵਿਊ ਕਰਨ ਜਾਈਏ, ਹੈ ਨਾ। ਅਤੇ ਮੇਰਾ ਡੇਅਰੀ ਫਾਰਮ ਸੀ, ਉਹ ਵੀ ਮੈਨੂੰ ਉਹਦੇ ਵਿੱਚ ਬਹੁਤ ਲੋਸ ਹੋਇਆ। ਅਤੇ ਕਿਉਂਕਿ ਜਦੋਂ ਮੈਂ ਕਿਤੇ ਬਾਹਰ ਅੰਦਰ ਚਲਾ ਜਾਂਦਾ, ਫਿਰ ਪਿੱਛੋਂ ਕੋਈ ਪਸ਼ੂ ਬਿਮਾਰ ਹੋ ਜਾਂਦਾ, ਕੋਈ ਹੋਰ, ਹੈ ਨਾ, ਫਿਰ ਮੈਨੂੰ ਔਖਾ ਬਹੁਤ ਹੋ ਜਾਂਦਾ। ਸੋ ਪਰ ਮੈਂ ਇਹ ਸੋਚਦਾ ਹੁੰਦਾ ਵੀ ਦੇਖੋ, ਸਭ ਤੋਂ ਪਹਿਲਾਂ ਸਾਹ ਜ਼ਰੂਰੀ ਆ। ਇਸ ਧਰਤੀ ਦੇ ਉੱਪਰ ਆਪਾਂ ਆਏ ਹਾਂ, ਪਰ ਆਉਣ ਵਾਲੀਆਂ ਨਸਲਾਂ ਨੂੰ ਆਪਾਂ ਦੇ ਕੇ ਕੀ ਜਾ ਰਹੇ ਹਾਂ? ਆਪਾਂ ਤਾਂ ਆਪਦੀ ਜ਼ਿੰਦਗੀ ਵਧੀਆ ਲੰਘਾ ਲਾਂਗੇ, ਪਰ ਜਿਹੜੇ ਆਉਣ ਵਾਲੀਆਂ ਨਸਲਾਂ ਨੇ ਉਹ ਆਪਾਂ ਨੂੰ ਲਾਹਨਤਾਂ ਪਾਉਣਗੀਆਂ ਕਿ ਸਾਡੇ ਵਡੇਰਿਆਂ ਨੇ ਸਾਡੇ ਲਈ ਇਸ ਧਰਤੀ ਦੇ ਉੱਤੇ ਛੱਡਿਆ ਕੀ ਹੈ। ਨਾ ਆਪਾਂ ਪਾਣੀ ਛੱਡ ਰਹੇ ਹਾਂ, ਨਾ ਆਪਾਂ ਉਹਨਾਂ ਲਈ ਸਾਫ਼ ਹਵਾ ਛੱਡੀ ਹੈ, ਨਾ ਉਹਨਾਂ ਲਈ ਆਪਾਂ ਪੰਛੀ, ਜਾਨਵਰ ਹਰ ਇੱਕ, ਕਿਉਂਕਿ ਜਦੋਂ ਇੱਕ ਧਰਤੀ ਦੇ ਉੱਪਰੋਂ ਕੋਈ ਜੀਵ ਜਾਂ ਕੋਈ ਦਰੱਖਤ ਜਾਂ ਕੋਈ ਜਾਨਵਰ ਜਾਂ ਪੰਛੀ ਅਲੋਪ ਹੁੰਦਾ ਤਾਂ ਉਹਦੇ ਪ੍ਰਭਾਵ ਮਨੁੱਖ ਪ੍ਰਜਾਤੀ ਦੇ ਉੱਪਰ ਵੀ ਪੈਂਦੇ ਆ।
ਜੀ।
ਹਾਂਜੀ।
ਤੁਹਾਨੂੰ ਘਰੋਂ ਇਸ ਕੰਮ ਲਈ ਸਹਿਯੋਗ ਮਿਲਦਾ ਕੋਈ ਜਾਂ ਮਤਲਬ ਰੋਕ ਟੋਕ ਕਰਦੇ ਹੋ?
ਹਾਂਜੀ, ਨਹੀਂ ਨਹੀਂ ਜੀ, ਜੇ ਰੋਕ ਟੋਕ ਕਰਦੇ ਹੁੰਦੇ ਤਾਂ ਫਿਰ ਕੰਮ ਨਹੀਂ ਹੁੰਦੇ। ਸਹਿਯੋਗ ਉਹਨਾਂ ਨੇ ਆਪਣਾ ਦਿੱਤਾ ਤਾਂ ਹੀ ਇੱਥੇ ਤੱਕ ਆਏ ਹਾਂ। ਅਤੇ ਉਹਨਾਂ ਨੂੰ ਵੀ ਐਂ ਹੁੰਦਾ ਜੀ, ਦੇਖੋ ਪੰਜਾਬ ਦੇ ਵਿੱਚ ਕਿੰਨੇ ਨਸ਼ੇ ਚੱਲ ਰਹੇ ਆ, ਹੈ ਨਾ। ਅਤੇ ਜਦੋਂ ਆਪਣਾ ਕੋਈ ਨਸ਼ਿਆਂ ਦੀ ਗੱਲ ਨਹੀਂ ਹੈਗੀ ਅਤੇ ਹੋਰ ਨਹੀਂ ਵੀ, ਉਹਨਾਂ ਨੂੰ ਐਂ ਵੀ ਚਲੋ ਕਰੀ ਜਾਂਦੇ ਆ, ਵਧੀਆ ਕਰਦੇ ਆ, ਹੈ ਨਾ, ਅਤੇ ਸਪੋਰਟ ਕਰਦੇ ਆ ਜੀ ਸਾਰੇ।
ਜੀ। ਫਿਰ ਇਸ ਜਿਹੜਾ ਤੁਸੀਂ ਕੰਮ ਸ਼ੁਰੂਆਤ ਕੀਤੀ ਹੋਈ ਹੈ ਇਸ ਦੀ, ਇਹਨੂੰ ਕਿੱਥੋਂ ਤੱਕ ਲੈ ਕੇ ਜਾਣ ਦੀ ਇੱਛਾ ਤੁਹਾਡੇ ਮਨ ਦੇ ਵਿੱਚ?
ਹੂੰ। ਦੇਖੋ ਜੀ, ਮੇਰਾ ਮੰਨਣਾ ਇਹ ਹੁੰਦਾ ਵੀ ਇੱਕ ਬੰਦਾ ਕੁਛ ਨਹੀਂ ਕਰ ਸਕਦਾ। ਤੁਹਾਡਾ ਜਿੰਨਾ ਕੁ ਤੁਸੀਂ ਆਪਦਾ ਕਰ ਸਕਦੇ ਹੋ ਉਨਾ ਕੁ ਕੰਮ ਕਰੋ, ਹੈ ਨਾ। ਅਤੇ ਤੁਹਾਨੂੰ ਵੇਖ ਕੇ ਇੱਕ ਚਿਣਗੀ ਲੱਗਦੀ ਹੈ ਜੀ ਵੀ ਜੇ ਹੁਣ ਦੇਖੋ ਪਹਿਲਾਂ ਕੋਈ ਕਰਦਾ ਨਹੀਂ ਸੀ, ਹੁਣ ਕਿੰਨੇ ਲੋਕ ਆਪਣੇ ਤੋਂ ਵੱਧ ਕੇ ਕਰਦੇ ਆ, ਹੈ ਨਾ।
ਜੀ
ਅਤੇ ਕਿੰਨੇ ਪੰਛੀ ਵਾਪਸ ਆਉਣ ਲੱਗ ਗਏ, ਕਿੰਨੇ ਲੋਕ ਰੁੱਖ ਲਗਾਉਣ ਲੱਗ ਗਏ। ਵੀ ਜੇ ਆਪਾਂ ਹੁਣ ਆਪਦਾ ਇਹ ਪ੍ਰਚਾਰ ਕਰਦੇ ਰਹੀਏ, ਲੋਕਾਂ ਨੂੰ ਅਵੇਅਰ ਕਰਦੇ ਰਹੀਏ, ਤਾਂ ਫਿਰ ਵਧੂਗਾ ਹੀ ਵਧੂਗਾ।
ਜੀ
ਜਦੋਂ ਹੁਣ ਆਪਾਂ ਇੱਕ ਦਿਨ ਆਪਾਂ ਰੈਣ ਬਸੇਰੇ ਲਾ ਤੇ ਜੀ, ਇਸ ਤੋਂ ਬਾਅਦ ਚੁੱਪ, ਫੇਰ ਨਹੀਂ। ਤੁਸੀਂ ਕਦੇ ਸੈਮੀਨਾਰ ਪਿੰਡਾਂ ਦੇ ਵਿੱਚ ਲਾਓ, ਕਦੇ ਸਕੂਲਾਂ ਦੇ ਵਿੱਚ ਲਾਓ, ਕਦੇ ਤੁਸੀਂ ਸੋਸ਼ਲ ਮੀਡੀਆ 'ਤੇ ਕੋਈ ਨਾ ਕੋਈ ਵੀਡੀਓ ਪਾਉਂਦੇ ਰਹੋ, ਤਾਂ ਲੋਕ ਅਵੇਅਰ ਹੁੰਦੇ ਰਹਿੰਦੇ ਆ, ਕਿਉਂਕਿ ਜ਼ਰੂਰਤ ਹੈ ਜੀ ਅਵੇਅਰਨੈਸ ਦੀ।
ਜੀ।
ਇਹ ਗੱਲ ਇਹ ਇਕੱਲੀ ਇਹ ਨਹੀਂ ਹੈਗੀ ਵੀ ਇਕੱਲੇ ਪੰਛੀਆਂ ਨੂੰ ਬਚਾਉਣ ਦੀ ਲੋੜ ਹੈ, ਹਰ ਇੱਕ ਇਸ ਧਰਤੀ 'ਤੇ ਜਿਹੜਾ ਜੀਵ ਹੈਗਾ, ਕਿਉਂਕਿ ਇੱਕ ਸਾਈਕਲ ਆਪਣਾ, ਉਹ ਸਾਈਕਲ ਨੂੰ ਸੈੱਟ ਰੱਖੀਏ ਤਾਂ ਸੈੱਟ ਹੈ।
ਅਤੇ ਜੇ ਆਪਾਂ ਸਾਈਕਲ ਨੂੰ ਵੀ ਖਤਮ ਕਰਤਾ ਇਹ ਲੜੀ ਨੂੰ, ਤਾਂ ਫਿਰ ਪ੍ਰਭਾਵ ਤਾਂ ਪੈਣੀ ਪੈਣੇ ਆ।
ਜੀ।
ਹਾਂਜੀ।
ਇਹ ਇੱਕ ਰਹਿਣ ਬਸੇਰੇ ਦੀ ਕਿੰਨੀ ਕੁ ਕੀਮਤ ਆ ਜਿਹੜਾ ਤੁਸੀਂ ਲਾਉਂਦੇ ਹੋਗੇ ਜਾ ਕੇ ਪਿੰਡਾਂ ਦੇ ਵਿੱਚ?
ਆਪਣੇ ਜੀ ਜਦੋਂ ਤਾਂ ਸਾਡੇ ਕੋਲ ਮੰਨ ਲਓ ਜਿਵੇਂ ਹੁਣ ਰਹਿਣ ਬਸੇਰੇ ਆਪਣੇ ਘੜੇ ਆ ਜਿਹੜੇ, ਉਹ ਤਾਂ ਆਪਾਂ ਨੂੰ ਫ੍ਰੀ ਮਿਲ ਜਾਂਦੇ ਆ ਜੀ, ਜਿੱਥੋਂ ਵੀ ਆਪਾਂ ਨੂੰ ਮਿਲ ਗਿਆ ਫ੍ਰੀ ਆਪਾਂ ਚੱਕ ਲਈਦਾ ਘੜਾ।
ਜੀ।
ਅਤੇ ਜਿਹੜੇ ਦੂਜੇ ਰਹਿਣ ਬਸੇਰੇ ਆ ਲੱਕੜ ਦੇ, ਉਹ ਆਪਾਂ ਨੂੰ 150 ਤੋਂ ਸਟਾਰਟ ਹੁੰਦਾ ਜੀ, ਕੋਈ 200, ਕੋਈ 300, ਕੋਈ 400 ਦਾ, ਐਂ ਅਲੱਗ ਅਲੱਗ ਉਹਦੇ ਰੇਟ ਹੈਗੇ।
ਇਹ ਫਿਰ ਪੰਛੀ ਕਿਹੜੇ ਰਹਿਣ ਬਸੇਰੇ ਨੂੰ ਜ਼ਿਆਦਾ ਪਸੰਦ ਕਰਦੇ ਆ, ਲੱਕੜ ਦੇ ਨੂੰ ਜ਼ਿਆਦਾ ਕਰਦੇ ਨੇ ਜਾਂ ਜਿਹੜੇ ਤੁਸੀਂ ਕਹਿੰਦੇ ਸੀ ਵੀ ਜਿਵੇਂ ਕੋਈ ਵਾਲੀਬਾਲ ਟੰਗ ਤੀ ਕਿਸੇ ਨੇ ਜਾਂ ਕੋਈ?
ਜ਼ਿਆਦਾ ਜੀ ਉਹ ਮਿੱਟੀ ਦੇ ਰਹਿਣ ਬਸੇਰਿਆਂ ਨੂੰ ਪਸੰਦ ਜ਼ਿਆਦਾ ਕਰਦੇ ਆ, ਮਿੱਟੀ ਦੇ।
ਜੀ।
ਪਰ ਉਹਨਾਂ ਦਾ ਨਾ ਜੀ ਇੱਕ ਪ੍ਰੋਬਲਮ ਉਹਨਾਂ ਦੀ ਇਹ ਆਉਂਦੀ ਆ ਵੀ ਬੱਚੇ ਜਦੋਂ ਹੁਣ ਮੰਨ ਲਓ ਪੰਛੀ ਬੈਠੇ ਹੁੰਦੇ ਆ, ਬੱਚਿਆਂ ਨੂੰ ਐਂ ਹੋ ਜਾਂਦਾ ਵੀ ਆਪਾਂ ਉਹਨਾਂ ਨਾਲ ਚੌੜ ਕਰਨ ਲੱਗ ਜਾਂਦੇ ਆ ਬੱਚੇ। ਜਿਵੇਂ ਹੁਣ ਚੁਗਲ ਹੈਗਾ, ਜਦੋਂ ਉਹਦੇ ਵੱਲ ਕੋਈ ਵੇਖੂ ਉਹ ਧੌਣ ਹਿਲਾਉਣ ਲੱਗ ਜਾਂਦਾ, ਬੱਚੇ ਵੀ ਉਹਦੇ ਉਹ ਫਿਰ ਰੋੜਾ ਰਾੜਾ ਮਾਰਦੇ ਆ, ਉਹ ਫੁੱਟ ਜਾਂਦੇ ਆ।
ਜੀ।
ਜੇ ਹੁਣ ਮੰਨ ਲਓ ਆਪਣੇ ਅੰਡਰ ਲੱਗੇ ਹੋਏ ਆ, ਕਿਤੇ ਘਰੇ ਲੱਗਿਆ ਜਾਂ ਆਪਣੇ ਆਂਢ ਗੁਆਂਢ ਦੇ ਵਿੱਚ ਲੱਗੇ ਹੋਏ ਜਿੱਥੇ ਬੱਚਿਆਂ ਦੀ ਪਹੁੰਚ ਹੈ ਨਹੀਂ, ਉੱਥੇ ਤਾਂ ਉਹ ਜ਼ਿਆਦਾ ਸੇਫ ਨੇ ਖੇਤਾਂ 'ਚ ਲੱਗੇ ਹੋਣ, ਹੈ ਨਾ।
ਜੀ।
ਪਰ ਜਦੋਂ ਆਪਾਂ ਐਂ ਆ ਵੀ ਸਕੂਲਾਂ ਦੇ ਆਸੇ-ਪਾਸੇ ਲੱਗੇ ਹੁੰਦੇ ਆ, ਉੱਥੇ ਫਿਰ ਬੱਚੇ ਥੋੜ੍ਹਾ ਖਰਾਬ ਕਰ ਦਿੰਦੇ ਆ।
ਜੀ।
ਹਾਂਜੀ।
ਤੁਹਾਨੂੰ ਕੀ ਲੱਗਦਾ ਹੈ ਜਿਹੜਾ ਤੁਸੀਂ ਇਹ ਕਾਰਜ ਵਿੱਢਿਆ ਹੈਗਾ ਵੀ ਪੁਨਰ ਸੁਰਜੀਤੀ ਹੋ ਜੂਗੀ ਪੰਛੀਆਂ ਦੀ, ਮਤਲਬ ਵਾਧਾ ਹੋ ਜੂਗਾ ਉਹਨਾਂ ਦੀ ਗਿਣਤੀ ਦੇ ਵਿੱਚ ਇਸ ਕਾਰਜ ਨਾਲ?
ਵਾਧਾ ਜੀ ਹੋਇਆ ਹੀ ਆ। ਤੁਸੀਂ ਐਂ ਕਰੋ, ਮੇਰੇ ਨਾਲ ਚੱਲੋ, ਤੁਸੀਂ ਜਿੱਥੇ ਵੀ ਦੇਖੋਗੇ ਆਪਣਾ ਰਹਿਣ ਬਸੇਰਾ ਲੱਗਿਆ, ਉੱਥੇ ਹੀ ਪੰਛੀ ਨੇ ਬਰੀਡਿੰਗ ਕੀਤੀ ਹੋਈ ਆ।
ਜੀ।
ਅਤੇ ਫਿਰ ਜਦੋਂ ਬਰੀਡਿੰਗ ਇੱਕ ਸਾਲ ਦੇ ਵਿੱਚ 9 ਬੱਚੇ ਇੱਕ ਰਹਿਣ ਬਸੇਰਾ ਬਚਾ ਰਿਹਾ, ਫਿਰ ਗਿਣਤੀ ਵਧਣੀ ਵਧਣੀ ਹੈ।
ਜੀ।
ਹਾਂਜੀ।
ਕੋਈ ਅਜਿਹਾ ਪਿੰਡ ਜਿੱਥੇ ਰਹਿਣ ਬਸੇਰੇ ਲੱਗਣ ਤੋਂ ਬਾਅਦ ਪੰਛੀਆਂ ਦੀ ਮਤਲਬ ਗਿਣਤੀ ਜ਼ਿਆਦਾ ਵਧੀ ਹੋਵੇ, ਤੁਹਾਡੇ ਧਿਆਨ 'ਚ ਹੋਵੇ ਕੋਈ?
ਨਹੀਂ, ਆਪਣੇ ਪਿੰਡ ਹੀ ਵਧੀਆ ਜੀ, ਆਪਣੇ ਆਪਦੇ ਪਿੰਡ ਦੀ ਆਪਾਂ ਗੱਲ ਕਰੀਏ, ਆਪਣੇ ਪਿੰਡ ਵਧੀਆ।
ਅੱਛਾ। ਜੀ।
ਪੱਖੋਂ ਲਾਏ ਸੀ ਉਹ ਮੁੰਡਿਆਂ ਨੇ ਆਪਾਂ ਨੂੰ ਵੇਖ ਕੇ ਉਹਨਾਂ ਨੇ।
ਇਹ ਰਹਿਣ ਬਸੇਰਾ ਲੱਗਣ ਤੋਂ ਬਾਅਦ ਕਿੰਨੇ ਕੁ ਸਮੇਂ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਂਦਾ ਵੀ ਇੱਥੇ ਜਿਹੜੇ ਪੰਛੀਆਂ ਦੀ ਆਜ਼ਾਦ ਹੋ ਚੁੱਕੀ ਹੈ, ਪੰਛੀ ਆ ਚੁੱਕੇ ਨੇ?
ਹਾਂਜੀ। ਤੁਸੀਂ ਕੱਲ੍ਹ ਹੀ ਵੇਖੋ, ਆਪਾਂ ਕੱਲ੍ਹ ਵਰਲਡ ਸਪੈਰੋ ਡੇ ਸੀ, ਆਪਾਂ ਲਾਏ ਅਤੇ ਨਾਲ ਦੀ ਨਾਲ ਹੀ ਤੁਹਾਨੂੰ ਮੈਂ ਵੀਡੀਓ ਦੇਊਂਗਾ, ਤੁਸੀਂ ਚਲਾਇਓ, ਨਾਲ ਦੀ ਨਾਲ ਉਹਨਾਂ ਨੇ ਰਹਿਣ ਬਸੇਰੇ ਨੂੰ ਅਡੋਪਟ ਕਰ ਲਿਆ, ਕਿਉਂਕਿ ਨਾਲ ਦੀ ਨਾਲ ਉਹਨਾਂ ਨੇ ਡੱਕੇ ਰੱਖਣੇ ਸ਼ੁਰੂ ਕਰਤੇ।
ਜੀ।
ਜਦੋਂ ਉਹਨਾਂ ਕੋਲ ਜਗ੍ਹਾ ਨਹੀਂ ਮਿਲਦੀ, ਟਰਾਂਸਫਾਰਮਰਾਂ ਦੇ ਚੈਨਰਾਂ ਦੇ ਵਿੱਚ ਉਹਨਾਂ ਨੂੰ ਰਹਿਣ ਬਸੇਰੇ ਪਾਉਣੇ ਪਏ ਆ, ਬਿਜਲੀ ਵਾਲੇ ਮੀਟਰਾਂ 'ਚ ਪਾ ਰਹੇ ਆ, ਗਰਮ ਪਾਈਪਾਂ, ਕੋਈ ਫਾਰਮ ਦੀ ਪਾਈਪ ਆ, ਕੋਈ ਪੈਟਰੋਲ ਪੰਪ 'ਤੇ ਕੋਈ ਪਾਈਪ ਲੱਗੀ ਹੋਈ ਆ, ਉਹਦੇ ਵਿੱਚ ਪਾ ਰਹੇ ਆ। ਅਤੇ ਜਦੋਂ ਉਹਨਾਂ ਨੂੰ ਜਗ੍ਹਾ ਨਹੀਂ ਮਿਲ ਰਹੀ, ਫਿਰ ਆਪਾਂ ਤਾਂ ਸਿਰਫ ਉਹਨਾਂ ਨੂੰ ਇੱਕ ਜਗ੍ਹਾ ਦਿੱਤੀ ਆ, ਉਹਦੀ ਆ ਜਾਂਦੇ ਆ ਜੀ।
ਜੀ।
ਹਾਂਜੀ।
ਫਿਰ ਬਾਈ ਜੀ, ਇਹ ਜਿਹੜਾ ਤੁਸੀਂ ਕੰਮ ਵਿੱਢਿਆ ਹੈ, ਜਦੋਂ ਤੁਸੀਂ ਰੈਣ ਬਸੇਰੇ ਇੰਨੇ ਵੱਡੀ ਮਾਤਰਾ ਦੇ ਵਿੱਚ ਲਗਾਉਂਦੇ ਹੋ, ਇਹ ਪੈਸਾ ਕਿੱਥੋਂ ਆਉਂਦਾ ਇਹਨਾਂ?
ਹੂੰ ਹੂੰ ਅਸਲ ਵਿੱਚ ਬਾਈ ਜੀ, ਜੇ ਆਪਾਂ ਨਾ ਪੈਸੇ ਦੀ ਤਾਂ ਆਪਾਂ ਗੱਲ ਹੀ ਨਾ ਕਰੀਏ।
ਜੀ।
ਕਾਰਨ ਕੀ ਹੈ, ਆਪਾਂ ਨੂੰ ਜ਼ਰੂਰਤ ਆ ਰਹਿਣ ਬਸੇਰੇ ਤੇ ਬੂਟਿਆਂ ਦੀ, ਪੈਸੇ ਦੀ ਆਪਾਂ ਨੂੰ ਜ਼ਰੂਰਤ ਹੀ ਨਹੀਂ ਪੈਂਦੀ।
ਜੀ। ਜੀ।
ਹੁਣ ਦੇਖੋ, ਆਪਾਂ ਨੂੰ ਹੁਣ ਰਹਿਣ ਬਸੇਰੇ ਚਾਹੀਦੇ ਸੀ, ਕਿਸੇ ਨੇ ਆਪਾਂ ਨੂੰ 20 ਦੇਤੇ, ਕਿਸੇ ਨੇ 50 ਦੇਤੇ, ਕਿਸੇ ਨੇ 100 ਦਿੱਤਾ। ਅਗਲੇ ਨੂੰ ਕਹਿ ਦਈਦਾ ਵੀ ਕਿਤੋਂ ਮਰਜ਼ੀ ਲਿਆ ਕੇ ਦੇ ਦਿਓ, ਬਣਵਾ ਕੇ ਦੇ ਦਿਓ, ਅਸੀਂ ਲਾ ਦਾਂਗੇ।
ਜੀ। ਜੀ।
ਚਾਹੇ ਕੋਈ ਸਾਨੂੰ ਘੜੇ ਲਿਆ ਕੇ ਦੇ ਦੇ, ਚਾਹੇ ਸਾਨੂੰ ਕੋਈ ਪਲਾਸਟਿਕ ਦੇ ਗੇਲਣ ਲਿਆ ਕੇ ਦੇ ਦੇ, ਚਾਹੇ ਕੋਈ ਪਾਈਪਾਂ ਲਿਆ ਕੇ ਦੇ ਦੇ, ਚਾਹੇ ਕੋਈ ਸਾਨੂੰ ਲੱਕੜ ਦੇ ਲਿਆ ਕੇ ਦੇ ਦੇ ਰਹਿਣ ਬਸੇਰੇ, ਉਹ ਲਿਆ ਦਿੰਦੇ ਆ।
ਜੀ।
ਆਪਾਂ ਤਾਰ ਤੂਰ ਦਾ ਖਰਚਾ ਕਰ ਲੈਂਦੇ ਹਾਂ, ਲਾਉਣ ਦਾ ਖਰਚਾ ਕਰ ਲੈਂਦੇ ਹਾਂ, ਫਿਰ ਆਪਣੇ ਬਸ ਕਿਤੇ ਕੋਈ ਸੈਮੀਨਾਰ ਲਾਉਣ ਜਾਣਾ, ਕੋਈ ਹੋਰ ਜਾਣਾ, ਉਹ ਆਪਾਂ ਆਪ ਕਰ ਲੈਂਦੇ ਹਾਂ। ਬਾਕੀ ਆਪਾਂ ਨੂੰ ਲੋਕ ਦੇ ਦਿੰਦੇ ਆ। ਆਪਾਂ ਨੂੰ ਜਿਹੜੀ ਚੀਜ਼ ਦੀ ਜ਼ਰੂਰਤ ਆ ਜੀ, ਫਿਰ ਪੈਸਾ ਕੀ ਕਰਨਾ ਆਪਾਂ।
ਜੀ। ਫਿਰ ਕਦੇ ਤੁਸੀਂ ਇਹ ਸੋਚਿਆ ਵੀ ਕੁਝ ਇਸ ਤਰ੍ਹਾਂ ਦੇ ਪੰਛੀ ਤੁਹਾਡੇ ਧਿਆਨ 'ਚ ਆਏ ਹੋਣ ਜਿਨ੍ਹਾਂ ਨੂੰ ਤੁਸੀਂ ਚਾਹੁੰਦੇ ਹੋ ਵੀ ਮੈਂ ਇਹਨਾਂ ਨੂੰ ਆਪਣੇ ਪਿੰਡ ਲੈ ਕੇ ਆਵਾਂ ਜਾਂ ਇਹਨਾਂ ਦੀ ਬਰੀਡਿੰਗ ਕਰਵਾਵਾਂ, ਕੋਈ ਇਸ ਤਰ੍ਹਾਂ ਦਾ ਪੰਛੀ ਕਦੇ ਲੈ ਕੇ ਆਏ ਹੋ?
ਅਸਲ ਵਿੱਚ ਜੀ ਮੋਰਾਂ ਦਾ ਮੇਰਾ ਚੱਲ ਰਿਹਾ ਅਤੇ ਪਰ ਮੋਰਾਂ ਦੇ ਵਿੱਚ ਨਾ ਇੱਕ ਦਿੱਕਤ ਆਉਂਦੀ ਹੈ ਜੀ ਵੀ ਆਪਣੇ ਤਾਰਾਂ ਦਾ ਜਾਲ ਜ਼ਿਆਦਾ ਬੁਣਿਆ ਗਿਆ, ਉਹਦੇ ਕਰਕੇ ਉਹਨਾਂ ਨੂੰ ਸਮੱਸਿਆਵਾਂ ਜ਼ਿਆਦਾ ਆਉਣਗੀਆਂ।
ਜੀ।
ਜੇ ਆਪਾਂ ਕਰਨਾ ਹੁੰਦਾ ਤਾਂ ਆਪਾਂ ਉਹਨਾਂ ਦੀ ਬਰੀਡਿੰਗ ਕਰਵਾ ਲਾਂਦੇ, ਕਰ ਲਾਂਦੇ ਹੈ ਨਾ ਅਰੇਂਜ ਕਿਵੇਂ ਨਾ ਕਿਵੇਂ, ਚਾਹੇ ਆਂਡਿਆਂ ਤੋਂ ਕਰਾਉਂਦੇ, ਕਿਵੇਂ ਮਰਜ਼ੀ ਕਰਦੇ।
ਜੀ। ਜੀ।
ਪਰ ਹੁਣ ਐਂ ਆ ਵੀ ਤਾਰਾਂ ਜ਼ਿਆਦਾ ਨੇ ਅਤੇ ਉਹਨਾਂ ਨੇ ਸਰਵਾਈਵ ਨਹੀਂ ਕਰ ਪਾਉਣਾ।
ਜੀ।
ਜਿਹੜੇ ਜਿਹੜੇ ਬਹੁਤ ਸਾਰੇ ਦੋਸਤਾਂ ਨੇ ਇਹ ਕੀਤੇ ਉੱਦਮ, ਉਹਨਾਂ ਨੂੰ ਵੀ ਪ੍ਰੋਬਲਮ ਆਈ ਹੈ।
ਜੀ।
ਹਾਂਜੀ
ਆਪਣੇ ਜਿਹੜਾ ਇਹ ਖੇਤਰ ਹੈ ਬਰਨਾਲਾ, ਇੱਥੇ ਮੋਰ ਤਾਂ ਤਕਰੀਬਨ ਹੈ ਹੀ ਨਹੀਂ, ਫਿਰ ਇਸ ਉਪਰਾਲੇ ਨੂੰ ਕਿਉਂ ਨਾ ਸ਼ੁਰੂਆਤ ਕੀਤੀ ਜਾਵੇ ਇਸ ਉਪਰਾਲੇ ਨਾਲ?
ਜੀ। ਬਈ ਬਸ ਆਹੀ ਦਿੱਕਤ ਆ ਥੋੜ੍ਹੀ ਜਿਹੀ, ਹੌਲੀ ਹੌਲੀ ਨਾ ਆਪਣੇ ਦਰੱਖਤ ਵੱਡੇ ਹੋਈ ਜਾਂਦੇ ਆ ਜਿਹੜੇ ਲਾਏ ਆ, ਅਤੇ ਵੱਡੇ ਦਰੱਖਤ ਬਣ ਗਏ ਜਦੋਂ ਆਪਾਂ ਇਹ ਕਰਾਂਗੇ ਅੱਗੇ ਜਾ ਕੇ। ਹਾਂਜੀ।
ਜੀ। ਤੁਹਾਨੂੰ ਇਹ ਕੰਮ ਜਦੋਂ ਤੋਂ ਤੁਸੀਂ ਸ਼ੁਰੂਆਤ ਕੀਤੀ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਕਿਸੇ ਤੁਹਾਡਾ ਸੰਸਥਾ ਨੇ ਸਨਮਾਨ ਕੀਤਾ ਹੋਵੇ ਜਾਂ ਕਿਸੇ ਨੇ ਹੱਲਾਸ਼ੇਰੀ ਦਿੱਤੀ ਹੋਵੇ, ਉਹਨਾਂ ਬਾਰੇ ਵੀ ਸਾਨੂੰ ਦੱਸੋ।
ਬਾਈ ਧਨੌਲੇ ਕਬੱਡੀ ਕੱਪ ਵਾਲਿਆਂ ਨੇ ਸਨਮਾਨ ਕੀਤਾ ਸੀ, ਹੋਰ ਸੀਰ ਸੁਸਾਇਟੀ ਫਰੀਦਕੋਟ ਵਾਲਿਆਂ ਨੇ ਕੀਤਾ ਸੀ, ਅਤੇ ਫਿਰ ਦ੍ਰਿਸ਼ਟੀ ਪੰਜਾਬ ਵਾਲਿਆਂ ਨੇ ਕੀਤਾ ਸੀ, ਅਤੇ ਨਹਿਰੂ ਯੁਵਾ ਕੇਂਦਰ ਨੇ ਕੀਤਾ ਸੀ।
ਜੀ।
ਅਤੇ ਪਰ ਮੈਂ ਇਹ ਗੱਲ ਆ, ਜਿਹੜੇ ਕਿਤੇ ਕੋਈ ਪਿਆਰ ਨਾਲ ਬੁਲਾ ਲੈਂਦਾ ਆਪਾਂ ਚੱਲ ਜਾਂਦੇ ਹਾਂ, ਪਰ ਮੈਂ ਕਿਸੇ ਸਰਕਾਰੀ ਤੌਰ 'ਤੇ ਨਹੀਂ ਜਾਂਦਾ ਕਿਤੇ ਵੀ ਜ਼ਿਆਦਾ, ਵੀ ਆਪਾਂ ਨੂੰ ਐਂ ਹੋਵੇ ਵੀ ਆਪਾਂ ਅਵਾਰਡ ਲਈ ਕੰਮ ਨਹੀਂ ਕਰਦੇ ਬਾਈ ਆਪਾਂ, ਨਾ ਹੀ ਆਪਾਂ ਨੂੰ ਬਹੁਤ ਬੰਦੇ ਕਹਿੰਦੇ ਹੁੰਦੇ ਸਾਨੂੰ ਅਵਾਰਡ ਮਿਲੇ, ਆਪਾਂ ਨੂੰ ਕਿਸੇ ਅਵਾਰਡ ਦੀ ਜ਼ਰੂਰਤ ਵੀ ਹੈ ਨਹੀਂ।
ਜੀ। ਜੀ। ਜੀ।
ਠੀਕ ਹੈ ਨਾ ਜੀ, ਕਿਉਂਕਿ ਆਪਾਂ ਜਾਂ ਤਾਂ ਕੋਈ ਵੱਖਰਾ ਬਾਹਲਾ ਵੱਡਾ ਕੰਮ ਕੀਤਾ ਹੋਵੇ, ਉਹ ਤਾਂ ਆਪਾਂ ਕਹਿ ਦਈਏ ਅਵਾਰਡ ਦੇ ਯੋਗ ਹੋਵੇ। ਇਹ ਕੋਈ ਐਡਾ ਅਵਾਰਡ ਦੇ ਯੋਗ ਹੀ ਨਹੀਂ ਹੈਗਾ ਕੰਮ।
ਜੀ।
ਆਪਾਂ ਇੱਕ ਪਹਿਲਾਂ ਕਿਸੇ ਦਾ ਨੁਕਸਾਨ ਕੀਤਾ, ਕਿਸੇ ਜੀਵ ਜੰਤੂ ਦਾ, ਬਸ ਹੁਣ ਆਪਾਂ ਥੋੜ੍ਹਾ ਉਹਦੀ ਸਪੋਰਟ ਕਰਨ ਲੱਗ ਗਏ ਅਤੇ ਇਸ ਤੋਂ ਬਾਅਦ ਆਪਾਂ ਕਹਿ ਦਈਏ ਵੀ ਸਾਨੂੰ ਅਵਾਰਡ ਚਾਹੀਦਾ, ਇਹ ਗੱਲ ਗਲਤ ਹੈ, ਮੈਂ ਇਹਦੇ ਨਾਲ ਸਹਿਮਤ ਨਹੀਂ ਹੈਗਾ।
ਜੀ। ਜੀ।
ਹਾਂਜੀ।
ਹੋਰ ਭਵਿੱਖ 'ਚ ਕੀ ਤੁਹਾਡੀਆਂ ਨੀਤੀਆਂ ਨੇ ਪੰਛੀਆਂ ਪ੍ਰਤੀ, ਕੀ ਕਰਨਾ ਚਾਹੁੰਦੇ ਹੋ ਹੋਰ ਪੰਛੀ?
ਬਸ ਐਂ ਹੈ ਜੀ ਵੀ ਮੈਂ ਇਹ ਗੱਲ ਕਹਿਣਾ ਸਰਕਾਰਾਂ ਨੂੰ, ਇਹ ਰਿਕੁਐਸਟ ਹੀ ਹੈ ਵੀ ਆਪਣਾ ਜਲ, ਹਵਾ ਅਤੇ ਇਸ ਧਰਤੀ 'ਤੇ ਰਹਿੰਦੇ ਜੀਵ ਜੰਤੂਆਂ ਦਾ ਆਪਾਂ ਖਿਆਲ ਰੱਖੀਏ, ਵੀ ਇਹਦੇ ਲਈ ਕੋਈ ਕਾਨੂੰਨ ਬਣਾਏ ਜਾਣ, ਹੈ ਨਾ।
ਜੀ ਜੀ
ਇਹਨਾਂ ਜਿਹੜੇ ਖਤਮ ਹੋ ਰਹੀਆਂ ਪ੍ਰਜਾਤੀਆਂ ਨੇ ਉਹਨਾਂ ਵੱਲ ਧਿਆਨ ਦਿੱਤਾ ਜਾਵੇ।
ਜੀ
ਜੇ ਧਿਆਨ ਦੇਣਗੇ ਤਾਂ ਹੀ ਵੀ ਇਹਨਾਂ ਦੀ ਗਿਣਤੀ ਵਧੂਗੀ।
ਜੀ
ਜੇ ਆਪਾਂ ਧਿਆਨ ਨਾ ਦਿੱਤਾ ਅਤੇ ਪੰਛੀ ਖਤਮ ਹੋਈ ਗਏ, ਫਿਰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਣਾ।
ਜੀ।
ਹਾਂਜੀ।
ਇਸ ਵਾਰ ਫਿਰ ਸ਼ੁਰੂਆਤ ਕੀਤੀ ਹੈ ਕੁਛ ਨਵੇਂ ਆਲ੍ਹਣੇ ਲਾਉਣ ਦੀ?
ਹਾਂਜੀ, ਕੱਲ੍ਹ ਹੀ ਲਾ ਕੇ ਹਟਿਆ ਜੀ ਵਰਲਡ ਸਪੈਰੋ ਡੇ 'ਤੇ ਆਪਾਂ 600 ਦੇ ਤਕਰੀਬਨ ਰਹਿਣ ਬਸੇਰਾ ਜਿਹੜਾ ਕੱਲ੍ਹ ਲਾਉਣ ਦੀ ਅਸੀਂ ਮੁਹਿੰਮ ਵਿੱਢੀ ਹੈ ਅਤੇ ਉਹ ਲਾਈ ਜਾਂਦੇ ਹਾਂ ਹੌਲੀ ਹੌਲੀ। ਕੱਲ੍ਹ ਵੀ ਲਾਏ, ਕੱਲ੍ਹ ਸੈਮੀਨਾਰ ਸੀ, 3 ਕੁ ਵਜੇ ਤੱਕ ਅਸੀਂ ਹੋਏ, ਜਿੰਨੇ ਲੱਗੇ ਕੱਲ੍ਹ ਲਾਏ ਅਤੇ ਅੱਜ ਲਾਏ ਆ ਕੁਛ ਕੁ। ਐਂ ਅਸੀਂ ਲਾਉਂਦੇ ਕਿਉਂਕਿ ਸਾਡੇ ਕੋਲ ਜਗ੍ਹਾ ਦੀ ਹੁੰਦੀ ਆ ਨਾ ਜੀ, ਵੀ ਆਪਣੇ ਤਾਂ ਲੱਗੀ ਹੋਏ ਆ, ਜਿੱਥੇ ਕੋਈ ਨਵਾਂ ਕੋਈ ਪੋਲ ਲੱਗਿਆ ਜਾਂ ਕਿਸੇ ਨਵੇਂ ਘਰ ਦੇ ਵਿੱਚ ਕੋਈ ਇਨਵਾਈਟ ਕਰਦਾ ਆਪਾਂ ਨੂੰ, ਉੱਥੇ ਜਾ ਕੇ ਲਾਉਣੇ ਆ।
ਹਾਂ।
ਹਾਂਜੀ।
ਫਿਰ ਜਦੋਂ ਤੁਸੀਂ ਇਹ ਲਾ ਕੇ ਆਉਂਦੇ ਹੋਗੇ ਆਲ੍ਹਣੇ, ਉਸ ਤੋਂ ਬਾਅਦ ਫਿਰ ਉਹਦਾ ਕਿੰਨਾ ਕੁ ਧਿਆਨ ਰੱਖਦੇ ਹੋ ਤੁਸੀਂ? ਕਦੇ ਦੁਬਾਰਾ ਗੇੜਾ ਮਾਰਦੇ ਹੋ ਉਹਨਾਂ ਪਿੰਡਾਂ ਦੇ ਵਿੱਚ ਜਾਂ ਕੋਈ ਉੱਤੇ ਨਜ਼ਰਸ਼ਾਨੀ ਰੱਖਦੇ ਹੋ?
ਹਾਂਜੀ, ਮੈਂ ਜਦੋਂ ਲੰਘਦੇ ਰਹਿੰਦੇ ਹਾਂ, ਮੇਰਾ ਧਿਆਨ ਇੱਧਰ ਹੀ ਹੁੰਦਾ ਜੀ ਵੀ ਐਂ ਕਰਕੇ ਕਿਹੜਾ ਪੰਛੀ ਆਇਆ, ਕਦੋਂ ਕੁ ਉਹਨੇ ਯੂਜ਼ ਕੀਤਾ, ਕਿਉਂਕਿ ਇੱਕ ਸਟੱਡੀ ਹੋ ਜਾਂਦੀ ਹੈ ਜੀ।
ਹਾਂ
ਆਪਣਾ ਖਿਆਲ ਰੱਖਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਉਹਨਾਂ ਵੱਲ ਐਂ ਵੇਖਣਾ ਹੈ ਨਾ ਵੀ ਕਿਵੇਂ, ਆਪਣਾ ਮੇਨ ਮਕਸਦ ਇਹ ਹੁੰਦਾ ਵੀ ਕਿੰਨੇ ਕੁ ਟਾਈਮ 'ਚ ਇਹ ਅਡੋਪਟ ਹੋਇਆ, ਕਿੰਨੀ ਕੁ ਵਾਰ ਬਰੀਡਿੰਗ ਹੋ ਗਈ। ਚਲੋ ਐਂ ਆ ਵੀ ਜਿੰਨਾ ਕੁ ਆਪਾਂ ਖੋਜ ਸਕਦੇ ਹਾਂ ਉਨਾ ਕੁ ਖੋਜੀਏ, ਹੈ ਨਾ।
ਹਾਂ।
ਹਾਂਜੀ।
ਇੱਕ ਮੈਨੂੰ ਇਹ ਦੱਸੋ ਵੀ ਆਪਣੇ ਏਰੀਏ ਦੇ ਵਿੱਚ ਕਾਂ ਵੀ ਤਕਰੀਬਨ ਖਤਮ ਹੈਗਾ, ਤੇ ਇਹ ਆਲ੍ਹਣੇ ਲੱਗਣ ਤੋਂ ਬਾਅਦ ਕਾਂ ਵਰਗਾ ਪੰਛੀ ਕੋਈ ਆਇਆ ਤੁਹਾਡੀ ਨਜ਼ਰ ਦੇ?
ਹਾਂਜੀ। ਹਾਂਜੀ, ਮੇਰੇ ਪਰ ਕਾਂ ਆਪਣੇ ਰਹਿਣ ਬਸੇਰੇ 'ਚ ਤਾਂ ਨਹੀਂ ਆਉਂਦਾ ਜੀ।
ਜੀ
ਜਿਵੇਂ ਮੈਂ ਕਾਂ ਦਾ ਰਹਿਣ ਬਸੇਰਾ ਪਾਪੂਲਰ 'ਤੇ ਦੇਖਿਆ, ਡੱਬੀ ਮੈਣਾ ਦਾ ਵੀ ਦੇਖਿਆ ਪਾਪੂਲਰ 'ਤੇ, ਅਤੇ ਬਹੁਤ ਸਾਰੇ ਦਰੱਖਤਾਂ ਦੇ ਵਿੱਚ ਜਿਵੇਂ ਆਪਣੀ ਆ ਗਈ ਡੱਬੀ ਮੈਣਾ, ਬਿੱਲੋ ਦਰੱਖਤ ਆ, ਉਹਦੇ ਉੱਪਰ ਵੀ ਆਉਂਦੀ ਹੈ। ਵੀ ਮੈਂ ਕਾਂ ਆਪਣੇ ਦੋ ਤਿੰਨ ਕਾਂ ਆਪਣੇ ਇੱਥੇ ਆਉਂਦੇ ਆ ਅਤੇ ਹੌਲੀ ਹੌਲੀ ਵਧੀ ਜਾਣਾ ਜੀ।
ਜੀ
ਜਦੋਂ ਕਹਿੰਦੇ ਹੁੰਦੇ ਆ ਵੀ ਹੋਰ ਜੀਵ ਜੰਤੂ ਵੱਧ ਗਏ ਤਾਂ ਦੂਜੀਆਂ ਪ੍ਰਜਾਤੀਆਂ ਨੇ ਵੀ ਆ ਜਾਣਾ। ਹਰ ਇੱਕ ਪੰਛੀ ਜੀ ਇੱਕ ਦੂਜੇ 'ਤੇ ਡਿਪੈਂਡ ਹੈ, ਜਿਵੇਂ ਕੋਈ ਕਿਸੇ ਕਰਕੇ ਡਿਪੈਂਡ ਆ, ਕੋਈ ਕਿਵੇਂ।
ਜੀ ਜੀ।
ਹਾਂਜੀ।
ਇੱਕ ਬਾਈ ਜੀ, ਜਦੋਂ ਆਮ ਤੌਰ 'ਤੇ ਦੇਖਿਆ ਪੰਜਾਬ ਦੇ ਵਿੱਚ ਝੋਨੇ ਦੀ ਪਰਾਲੀ ਨੂੰ ਵੀ ਅੱਗ ਲਾਈ ਜਾਂਦੀ ਹੈ, ਕਣਕ ਦੀ ਪਰਾਲੀ ਨੂੰ ਵੀ ਅੱਗ ਲਾਈ ਜਾਂਦੀ ਹੈ, ਉਸ ਤੋਂ ਪਹਿਲਾਂ ਕੋਈ ਤੁਸੀਂ ਕਦੇ ਕੋਸ਼ਿਸ਼ ਕੀਤੀ ਵੀ ਜਿਹੜੇ ਕਿਸਾਨ ਹੈ ਉਹਨਾਂ ਨੂੰ ਮਤਲਬ ਸਮਝਾਇਆ ਜਾਵੇ ਤਾਂ ਕਿ ਆਲ੍ਹਣੇ ਨਾ ਮੱਚਣ ਜਾਂ ਪੰਛੀਆਂ ਦਾ ਨੁਕਸਾਨ ਨਾ ਹੋਵੇ, ਇਸ ਤਰ੍ਹਾਂ ਦੇ ਕੋਈ ਸੈਮੀਨਾਰ ਵਗੈਰਾ ਕਰਵਾਉਂਦੇ ਹੋ ਜਾਂ ਉਹਨਾਂ ਨੂੰ ਜਾਗਰੂਕ ਕਰਦੇ ਹੋ?
ਹਾਂਜੀ। ਹਾਂਜੀ। ਅਸਲ ਵਿੱਚ ਜੀ ਮੈਂ ਗੱਲ ਹਮੇਸ਼ਾ, ਮੇਰਾ ਇਹ ਨਹੀਂ ਹੈਗਾ ਵੀ ਆਪਾਂ ਪਰਾਲੀ ਵੇਲੇ ਗੱਲ ਕਰੀਏ। ਮੇਰਾ ਕੋਈ ਵੀ ਇੰਟਰਵਿਊ ਤੁਸੀਂ ਵੇਖੋਗੇ ਵੀ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਵੀ ਆਪਾਂ ਗੱਲ ਕਰ ਸਕੀਏ।
ਜੀ।
ਮੈਂ ਹਮੇਸ਼ਾ ਇਹ ਕਹਿਣਾ ਹੁੰਦਾ ਵੀ ਜੇ ਤੁਸੀਂ ਚਲੋ ਆਪਣਾ ਮੰਨ ਲਓ ਤੁਹਾਡੀ ਮਜਬੂਰੀ ਹੈ, ਤੁਸੀਂ ਘੱਟੋ ਘੱਟ ਜਿੱਥੇ ਦਰਖਤ ਲੱਗੇ ਹੁੰਦੇ ਆ ਵੀ ਉੱਥੇ ਤੁਸੀਂ ਦੋ ਗੇੜੇ ਟਰੈਕਟਰ ਨਾਲ ਦੇ ਦੋ, ਤਾਂ ਉਹਦੇ ਨਾਲ ਐਂ ਆ ਵੀ ਜਿਹੜੇ ਰੁੱਖਾਂ ਦੀਆਂ ਖੁੱਡਾਂ ਦੇ ਵਿੱਚ ਪੰਛੀ ਆ ਉਹ ਬਚ ਜਾਂਦੇ ਆ, ਰੁੱਖ ਬਚ ਜਾਂਦੇ ਆ ਅਤੇ ਹੋਰ ਵੀ ਆਪਣੇ ਇਨਸਾਨਾਂ ਦਾ ਨੁਕਸਾਨ ਵੀ ਨਹੀਂ ਹੁੰਦਾ, ਕਿਉਂਕਿ ਸੜਕ ਕ੍ਰੋਸ ਕਰਦੇ ਹੁੰਦੇ ਆ, ਇੱਕੋ ਦਮ ਜਿਹੜੀ ਅੱਗ ਹੈ ਫੈਲਦੀ ਹੈ, ਉਹਦੇ ਨਾਲ ਬਹੁਤ ਜਿੱਥੇ ਜੀਵ ਜੰਤੂ ਮੱਚਦੇ ਆ ਉੱਥੇ ਬੰਦਿਆਂ ਨੂੰ ਵੀ ਬਹੁਤ ਨੂੰ, ਬੱਚੇ ਵੀ, ਕਿਸੇ ਦੀਆਂ ਝੁੱਗੀਆਂ ਵੀ ਮੱਚੀਆਂ ਨੇ, ਹੈ ਨਾ।
ਜੀ।
ਵੀ ਇਹ ਮੈਂ ਗੱਲਬਾਤ ਕਰਦਾ ਹੀ ਰਹਿੰਦਾ ਜੀ।
ਜੀ। ਇੱਕ Sandeep, ਜਿਵੇਂ ਤੁਹਾਡੇ ਮੈਂ ਦੇਖਿਆ ਘਰ ਕਾਫੀ ਪੰਛੀ ਰਹਿੰਦੇ ਨੇ, ਇਹ ਪੰਛੀਆਂ ਦੀ ਜਿਹੜੀ ਆਵਾਜ਼ ਗੂੰਜਦੀ ਹੈ ਜਦੋਂ ਤੁਹਾਡੇ ਘਰੇ, ਤੁਹਾਨੂੰ ਕਿੰਨਾ ਕੁ ਸਕੂਨ ਦਿੰਦੀ ਹੈ ਜੀ?
ਜੀ। ਬਾਈ ਜੀ, ਬਹੁਤ ਜ਼ਿਆਦਾ ਸਕੂਨ ਦਿੰਦੀ ਆ। ਤੁਸੀਂ ਐਂ ਦੇਖੋ ਵੀ ਹਲੇ ਤੁਸੀਂ ਉਹ ਰੁੱਤ ਦੇ ਵਿੱਚ ਆਏ ਹੋ, ਹੁਣ ਹਜੇ ਬਿਜੜੇ ਨਹੀਂ ਆਏ, ਆਪਣੀ ਇੱਕ ਦੂਜੇ ਨੂੰ ਆਵਾਜ਼ ਨਹੀਂ ਸੀ ਸੁਣਨੀ, ਇੰਨਾ ਉਹਨਾਂ ਦੀ ਆਵਾਜ਼ ਇੱਥੇ ਗੂੰਜਦੀ ਹੈ।
ਜੀ। ਜੀ। ਜੀ।
ਜਿਵੇਂ ਉਹ ਮਈ ਤੋਂ ਸਤੰਬਰ ਤੱਕ ਇੱਥੇ ਰਹਿੰਦੇ ਆ ਅਤੇ ਬੜੀ ਵਧੀਆ ਜੀ ਲੱਗਦੀ ਹੈ ਉਹਨਾਂ ਦੀ ਆਵਾਜ਼, ਇੰਨਾ ਪਿਆਰਾ ਸਕੂਨ ਆਉਂਦਾ।
ਜੀ।
ਜਿਵੇਂ ਹੁਣ ਆਹ ਘੁੱਗੀ ਬੋਲੀ ਜਾਂਦੇ ਆ, ਕਦੇ ਕੋਚਰ ਬੋਲਦਾ, ਕਦੇ ਬੁਲਬੁਲ ਬੋਲਦੀ ਆ, ਕਦੇ ਸਿੰਧ ਸਪੈਰੋ ਬੋਲਦੀ ਆ, ਕਦੇ ਲਗੋਜਾ ਬੋਲਦਾ ਅਤੇ ਕਦੇ ਜਲ ਕੁਕੜੀ ਬੋਲਣ ਲੱਗ ਜਾਂਦੀ ਹੈ ਅਤੇ ਵੀ ਅਲੱਗ ਅਲੱਗ ਪੰਛੀ ਜੀ ਜਦੋਂ ਬੋਲਦੇ ਆ ਵਧੀਆ ਲੱਗਦਾ।
ਜੀ। ਜੀ।
ਆਹ ਕਾਮਨ ਮੈਨਾ ਬੋਲੀ ਜਾਂਦੀ ਸੀ ਪਹਿਲਾਂ।
ਜੀ।
ਹਾਂਜੀ।
Sandeep ਜੀ, ਤੁਸੀਂ ਸਾਡੇ ਚੈਨਲ ਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।
ਇਹ ਸਨ ਪੰਛੀ ਪ੍ਰੇਮੀ Sandeep ਧੌਲਾ। ਸਤਿ ਸ਼੍ਰੀ ਅਕਾਲ।
ਦੋਸਤੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਚੈਨਲ ਦੀ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਚੰਗੇ ਤੇ ਉਸਾਰੂ ਸੁਝਾਵਾਂ ਦਾ ਹਮੇਸ਼ਾ ਸਵਾਗਤ ਹੈ। ਧੰਨਵਾਦ।